ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਅੱਜ ਇੱਕ ਵਾਰੀ ਫਿਰ ਤੁਹਾਡੇ ਸਨਮੁਖ ਹੋਏ ਆ ਜੀ। ਅੱਜ ਗੱਲਬਾਤ ਬੜੀ ਅਹਿਮ ਹੈ। ਸਵੇਰ ਦਾ ਅੱਜ ਨਾ ਇੱਕ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋ ਰਿਹਾ ਕਿ ਨਵੰਬਰ ਦੇ ਵਿੱਚ ਅਕ੍ਰੈਡਿਟ EMPLOYER work ਵੀਜ਼ੇ ਵਾਲਿਆਂ ਦੇ ਵੀਜ਼ੇ ਆ ਜਿਹੜੇ ਉਹ ਵੱਧ ਰਹੇ ਆ ਜੀ, ਕਿਹਨਾਂ ਦੇ ਵੱਧ ਰਹੇ ਆ, ਕੀ ਅਪਡੇਟ ਆ, ਅੱਜ ਦਾ ਪ੍ਰੋਗਰਾਮ ਆਪਾਂ ਉਹਦੇ ਤੇ ਕਰਨ ਜਾ ਰਹੇ ਆ। ਸੋ ਚੰਗੀ ਖਬਰ ਇਹੀ ਹੈ ਜੀ ਕਿ ਅਕ੍ਰੈਡਿਟ EMPLOYER work ਵੀਜ਼ੇ ਵਾਲਿਆਂ ਦੇ ਲਈ ਜਿਹੜੀ ਖੁਸ਼ਖਬਰੀ ਭਰੀ ਖਬਰ ਆ ਉਹ ਆਈ ਆ। ਦੀਵਾਲੀ ਲੰਘ ਕੇ ਗਈ ਆ ਜੀ, ਭਾਵੇਂ ਖਬਰ ਦੀਵਾਲੀ ਤੋਂ ਦੋ ਦਿਨ ਬਾਅਦ ਆਈ ਆ, ਤੁਸੀਂ ਇਹੀ ਸੋਚੋ ਕਿ ਦੀਵਾਲੀ ਤੇ ਤੁਹਾਨੂੰ ਜਿਹੜਾ ਇਹ ਸਰਕਾਰ ਵੱਲੋਂ ਤੋਹਫਾ ਹੀ ਦਿੱਤਾ ਗਿਆ। ਤੇ ਗੱਲਬਾਤ ਕਰਨ ਦੇ ਲਈ ਸਟੂਡੀਓ 'ਚ ਮੇਰੇ ਨਾਲ ਮੌਜੂਦ ਨੇ ਇੰਦਰ ਸਿੰਘ। ਸੋ ਉਹਨਾਂ ਦਾ ਕਰਦੇ ਹਾਂ ਸਵਾਗਤ ਤੇ ਉਹਨਾਂ ਤੋਂ ਲੈਂਦੇ ਹਾਂ ਸਾਰੀ ਜਾਣਕਾਰੀ। ਸੋ ਇੰਦਰ ਜੀ, ਸਵਾਗਤ ਹੈ ਪਹਿਲਾਂ ਤਾਂ ਸਟੂਡੀਓ 'ਚ।
ਸਤਿ ਸ਼੍ਰੀ ਅਕਾਲ ਹਰਮਨ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਦੁਬਾਰਾ ਮੌਕਾ ਦਿੱਤਾ ਆ ਕੇ ਥੋੜ੍ਹੀ ਕਲੈਰੀਫਿਕੇਸ਼ਨ ਦੇਣ ਦਾ ਅਤੇ ਜਿਹੜੇ ਚੇਂਜਸ ਆਏ ਉਹਨਾਂ ਦੇ ਉੱਤੇ ਗੱਲ ਕਰਨ ਦਾ।
ਜੀ। ਜੀ, ਤੇ ਭਾਜੀ ਧੰਨਵਾਦ ਤੁਹਾਡਾ ਵੀ ਨਾਲ ਨਾਲ ਕਿ ਤੁਸੀਂ ਸਾਡੇ ਦਰਸ਼ਕਾਂ ਤੱਕ ਅਹਿਮ ਜਾਣਕਾਰੀ ਹੈ ਜਿਹੜੀ ਉਹ ਲੈ ਕੇ ਪਹੁੰਚਦੇ ਹੋ। ਤੇ ਮੈਨੂੰ ਨਾ ਇੱਕ ਚੀਜ਼ ਥੋੜ੍ਹੀ ਜਿਹੀ ਲੱਗਦੀ ਹੁੰਦੀ ਹੈ ਵੀ ਜਦੋਂ ਅਸੀਂ ਆਏ ਸੀ ਉਦੋਂ ਇੱਦਾਂ ਦੇ ਪਲੇਟਫਾਰਮ ਬੜੇ ਘੱਟ ਸੀ। ਉਦੋਂ ਜੇ ਕੋਈ ਮਾੜੀ ਜਿਹੀ ਕੋਈ ਇਨਫੋਰਮ ਹੋਣੀ ਵੀ, ਗੱਲਬਾਤ ਕੋਈ ਚੇਂਜਿਸ ਹੋਣੀ ਤਾਂ ਆਲੇ ਦੁਆਲੇ ਤੋਂ ਹੀ ਪੁੱਛੀ ਜਾਣਾ ਹੈ ਨਾ ਵੀ ਯਾਰ ਕੀ ਹੋਇਆ, ਕਿਵੇਂ ਆ, ਹੈ ਨਾ, ਕੁਛ ਪਤਾ ਨਹੀਂ ਸੀ ਹੁੰਦਾ। ਪਰ ਇਸ ਤਰ੍ਹਾਂ ਦੇ ਪਲੇਟਫਾਰਮ ਹੁਣ ਜਿਹੜੇ ਆ, ਜਦੋਂ ਤੁਹਾਨੂੰ ਫੇਸਬੁੱਕ 'ਤੇ, ਨਿਊਜ਼ ਚੈਨਲਾਂ ਦੇ ਉੱਤੇ, ਵੈਬ ਚੈਨਲਾਂ ਦੇ ਉੱਤੇ ਸਾਰੀ ਇਨਫੋਰਮੇਸ਼ਨ ਨਾਲ ਦੀ ਨਾਲ ਮਿਲੇ ਤਾਂ ਕਿਤੇ ਨਾ ਕਿਤੇ ਹੌਸਲਾ ਜਿਹਾ ਜ਼ਰੂਰ ਵੱਧ ਜਾਂਦਾ।
ਹਾਂਜੀ, ਇਹ ਮੈਂ ਨਾ ਸੋਸ਼ਲ ਮੀਡੀਆ 'ਤੇ ਤਾਂ ਕਾਫੀ ਪਹਿਲਾਂ ਐਕਟਿਵ ਸੀ, ਜਦੋਂ ਦੋ ਦਸ ਬਾਰਾਂ ਸਾਲ ਹੋ ਗਏ ਸਾਨੂੰ ਇਹੀ ਕੁਛ ਕਰਦੇ ਨੂੰ।
ਜੀ।
ਅਤੇ ਫੇਸਬੁੱਕ ਲਾਈਵ ਵੀ ਕਰ ਲੈਂਦੇ ਸੀ ਪਹਿਲਾਂ।
ਹਾਂ
ਮੈਨੂੰ ਲੱਗਦਾ ਸੀ ਪਹਿਲਾਂ NZ Punjabi News 'ਤੇ ਵੀ ਕਈ ਵਾਰ ਫੇਸਬੁੱਕ ਲਾਈਵ ਕੀਤੇ ਆ ਨਾਲ ਜੁੜ ਕੇ ਨਾ, ਅਤੇ ਉਦੋਂ ਅਸੀਂ ਕੁਐਸਚਨ ਲੈਂਦੇ ਹੁੰਦੇ ਸੀਗੇ ਲਾਈਵ ਦਾ, ਪਰ ਉਹ ਟਰੈਂਡ ਥੋੜ੍ਹਾ ਜਿਹਾ ਘੱਟ ਗਿਆ ਫਿਰ, ਹੈ ਨਾ।
ਹਾਂ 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 ਲਾਈਵ। ਜੀ। ਹੂੰ।
ਹੁਣ ਅੱਜ ਕੱਲ੍ਹ ਇਹ ਫੋਰਮੈਟ ਜ਼ਿਆਦਾ ਚੱਲਿਆ ਵੀ ਤੁਸੀਂ ਪ੍ਰੋਗਰਾਮ ਪਾ ਕੇ ਕੈਪਚਰ ਕਰਕੇ ਤੁਸੀਂ ਰੈਡੀ ਕਰਕੇ ਦੇ ਦਿਓ, ਅਤੇ ਫਿਰ ਲੋਕਾਂ ਦੇ ਕਮੈਂਟਸ ਜਿਹੜੇ ਨੇ ਕੁਐਸਚਨ ਦੇ ਰੂਪ 'ਚ ਜਿਹੜੇ ਆਉਣਗੇ, ਆਪਾਂ ਉਹਨਾਂ ਦੇ ਆਨਸਰ ਦੇ ਸਕਦੇ ਹਾਂ, ਹੈ ਨਾ।
ਜੀ। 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 ਤੇ ਚਲੋ ਤੇ ਗੱਲਬਾਤ ਅੱਜ ਆਪਾਂ ਸ਼ੁਰੂ ਕਰ ਸ਼ੁਰੂ ਕਰੀਏ ਜੀ ਜਿਹੜੀਆਂ ਚੇਂਜਸ ਆਈਆਂ ਉਹਨਾਂ ਦੇ ਉੱਤੇ। ਤੇ ਕਹਿੰਦੇ ਜੀ ਹੁਣ ਅਕ੍ਰੈਡਿਟ EMPLOYER work ਵੀਜ਼ੇ ਵਾਲਿਆਂ ਲਈ ਚੰਗੀ ਖਬਰ ਆ ਜਿਹੜੀ ਉਹ ਆਈ ਆ। ਤੇ ਚੰਗੀ ਖਬਰ ਹੈ ਕਿ ਹੁਣ ਨਵੰਬਰ 'ਚ ਕੋਈ ਅਪਡੇਟ ਕਹਿੰਦੇ ਹੋ ਰਹੀ ਆ ਇਕਾਨਵੇਂ ਕਿੱਤੇ ਕੋਈ, ਤੇ ਕੀ ਆ ਸਾਰੀ ਲਿਸਟ ਤੁਹਾਡੇ ਕੋਲ ਆ, ਦਿਓ ਜਾਣਕਾਰੀ ਜਰਾ।
ਹਾਂਜੀ ਹਾਂਜੀ, ਇਹ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਕਿ ਐਂਸਕੋ ਦਾ ਨਾਂ ਸਾਰਿਆਂ ਨੇ ਸੁਣਿਆ।
ਜੀ ਬਿਲਕੁਲ। ਜੀ।
ਇਹ ਯੂਜ਼ ਕੀਤਾ ਜਾਂਦਾ, ਇਹਦੇ ਸਕਿੱਲ ਲੈਵਲਸ ਨੂੰ ਯੂਜ਼ ਕੀਤਾ ਜਾਂਦਾ ਸੀਗਾ ਇਹ ਦਿਖਾਉਣ ਲਈ ਇਮੀਗ੍ਰੇਸ਼ਨ ਵੱਲੋਂ ਕਿ ਵੀਜ਼ਾ ਤੁਹਾਡਾ ਤਿੰਨ ਸਾਲ ਦਾ ਹੋਊ ਕਿ ਪੰਜ ਸਾਲ ਦਾ ਹੋਊਗਾ, ਹੈ ਨਾ।
ਜੀ।
ਜਿਹੜਾ AEW ਵੀਜ਼ਾ ਜਿਹਦੀ ਆਪਾਂ ਗੱਲ ਕਰਦੇ ਹਾਂ, ਉਦੋਂ ਪਹਿਲਾਂ ਕਿ ਤੁਹਾਡੇ 'ਤੇ ਬਾਰਾਂ ਮਹੀਨੇ ਦਾ ਸਟੈਂਡ ਡਾਊਨ ਪੀਰੀਅਡ ਲੱਗੇ।
ਹੂੰ।
ਕਈ ਲੋਕਾਂ ਨੂੰ ਤਿੰਨ ਸਾਲ ਦਾ ਵੀਜ਼ਾ ਮਿਲਦਾ, ਕਈਆਂ ਨੂੰ ਪੰਜ ਦਾ ਮਿਲਦਾ।
ਬਿਲਕੁਲ।
ਉਹ ਐਂਸਕੋ ਦੇ ਹਿਸਾਬ ਨਾਲ ਹਜੇ ਤੱਕ ਡਿਸਾਈਡ ਹੁੰਦਾ ਸੀ। ਹੁਣ ਇਹਨਾਂ ਨੇ ਕੀ ਕੀਤਾ, ਪਿਛਲੇ ਸਾਲ ਤੋਂ ਨਿਊਜ਼ੀਲੈਂਡ ਨੇ ਆਪਣੀ ਲਿਸਟ ਕੱਢਤੀ ਆ ਆਕੂਪੇਸ਼ਨ ਦੀ, ਕਿੱਤਿਆਂ ਦੀ ਜਿਹਨੂੰ ਆਪਾਂ ਕਹੀਏ।
ਹੂੰ। ਜੀ।
ਉਹਦੇ 'ਚ ਵੀ ਪੰਜ ਲੈਵਲ ਨੇ।
ਹੂੰ।
ਅਤੇ ਉਹਦੇ ਉਹ ਪੰਜ ਲੈਵਲਾਂ 'ਚ ਜਿਹੜਾ ਡਿਫਰੈਂਸ ਕੀ ਆ ਐਨ ਓ ਐਲ ਦਾ ਅਤੇ ਇਹ ਆਪਣੀ ਐਂਸਕੋ ਦਾ, ਕਿ ਐਨ ਓ ਐਲ ਦੀ ਲਿਸਟ 'ਚ ਇਮੀਗ੍ਰੇਸ਼ਨ ਨੇ ਕੁਝ ਇਹੋ ਜਿਹੇ ਕਿੱਤੇ ਨੇ ਜਿਹੜੇ ਉੱਦਾਂ ਤਾਂ ਐਂਸਕੋ 'ਤੇ ਸਕਿੱਲ ਲੈਵਲ ਫੋਰ ਜਾਂ ਫਾਈਵ 'ਤੇ ਨੇ, ਜਿਨ੍ਹਾਂ ਨੂੰ ਆਪਾਂ ਲੋ ਸਕਿਲਡ ਮੰਨਦੇ ਹਾਂ, ਉਹ ਚੱਕ ਕੇ ਇਹਨਾਂ ਨੇ ਸਕਿੱਲ ਲੈਵਲ ਥ੍ਰੀ ਜਾਂ ਟੂ ਜਾਂ ਵਨ 'ਚ ਮੂਵ ਕੀਤੇ ਹੋਏ ਨੇ।
ਜੀ। ਹੂੰ।
ਕਹਿਣ ਦਾ ਮਤਲਬ ਵੀ ਉਹਨਾਂ ਨੂੰ ਵਰਕ ਵੀਜ਼ੇ ਦੇ ਪਰਪਜ਼ ਲਈ ਉਹਨਾਂ ਨੂੰ ਸਕਿਲਡ ਮੰਨਿਆ ਜਾਊਗਾ, ਯਾਨੀ ਕਿ ਜਿਹੜਾ ਬੰਦਾ ਉਸ ਜੋਬ 'ਚ ਕੰਮ ਕਰ ਰਿਹਾ, ਉਹਨੂੰ ਪੰਜ ਸਾਲ ਦਾ ਵੀਜ਼ਾ ਮਿਲੂਗਾ।
ਹੂੰ। ਜੀ।
ਪਹਿਲੀ ਗੱਲ ਇਹ। ਦੂਜੀ ਰਿਕੁਆਇਰਮੈਂਟ ਕੀ ਆ? ਜਿੰਨੇ ਵੀ ਆਕੂਪੇਸ਼ਨ, ਜਿਵੇਂ ਹੁਣ ਅੱਜ ਸਵੇਰ ਦੀ ਨਿਊਜ਼ ਆਈ ਹੈ ਕਿ ਜੀ ਇਕਾਨਵੇਂ ਕਿੱਤੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੂਵ ਕੀਤਾ ਜਾ ਰਿਹਾ ਸਕਿੱਲ ਲੈਵਲ ਫੋਰ, ਜਿਹੜਾ ਐਂਸਕੋ 'ਚ ਫੋਰ 'ਤੇ ਜਾਂ ਫਾਈਵ 'ਤੇ ਸੀਗੇ, ਉਹ ਆਪਣਾ ਸਕਿੱਲ ਲੈਵਲ ਥ੍ਰੀ ਜਾਂ ਟੂ ਜਾਂ ਵਨ ਐਨ ਓ ਐਲ ਦੇ ਵਿੱਚ ਜਾ ਰਹੇ ਨੇ।
ਹੂੰ। ਜੀ।
ਹੁਣ ਉਹ ਜਿਹੜੇ ਇਕਾਨਵੇਂ ਕਿੱਤੇ ਨੇ, ਜਦੋਂ ਉਹ ਮੂਵ ਕਰ ਰਹੇ ਨੇ, ਉਹਨਾਂ ਦੀ ਮਿਨੀਮਮ ਰਿਕੁਆਇਰਮੈਂਟ ਜੇ ਤੁਸੀਂ ਵੀਜ਼ਾ ਲੈਣਾ ਵੀ ਆ, ਤਿੰਨ ਸਾਲ ਦਾ ਐਕਸਪੀਰੀਅੰਸ ਜ਼ਰੂਰੀ ਆ ਜਾਂ ਲੈਵਲ ਫੋਰ ਦੀ ਕੁਆਲੀਫਿਕੇਸ਼ਨ ਰੈਲੇਵੈਂਟ ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ।
ਜੀ।
ਅਤੇ ਇਹ ਨਹੀਂ ਵੀ ਤੁਸੀਂ ਕਹੋ ਵੀ ਅੱਜ ਮੈਂ ਵੀਜ਼ਾ ਵਧਾਉਣ ਦੇ ਚੱਕਰ 'ਚ ਮੇਰੇ ਕੋਲ ਐਕਸਪੀਰੀਅੰਸ ਹੈ ਨਹੀਂ ਗਾ, ਮੈਂ ਉਹਨਾਂ 'ਚੋਂ ਕਿਸੇ ਆਕੂਪੇਸ਼ਨ ਜੋਬ ਲੱਭ ਕੇ ਅਤੇ ਮੈਂ ਵੀ ਵਰਕ ਵੀਜ਼ਾ ਲੈ ਸਕਦਾ, ਉਹ ਨਹੀਂ ਹੋਣਾ।
ਹੂੰ।
ਤੁਹਾਡੇ ਕੋਲ ਪੁਰਾਣਾ ਐਕਸਪੀਰੀਅੰਸ ਤਿੰਨ ਸਾਲ ਦਾ ਉਹ ਜ਼ਰੂਰੀ ਆ, ਹੈ ਨਾ, ਜਾਂ ਤੁਹਾਡੇ ਕੋਲ ਲੈਵਲ ਫੋਰ ਦੀ ਰੈਲੇਵੈਂਟ ਕੁਆਲੀਫਿਕੇਸ਼ਨ ਹੋਵੇ।
ਜੀ।
ਜੇ ਤੁਸੀਂ ਕਹਿੰਦੇ ਤਾਂ ਮੈਂ ਸਾਰੀ ਲਿਸਟ ਦੱਸ ਸਕਦਾ ਬੋਲ ਕੇ, ਪਰ ਮੇਰਾ ਕੋਸ਼ਿਸ਼ ਇਹ ਹੈ ਕਿ ਆਪਾਂ ਉਹ ਕਿੱਤੇ ਜਿਹੜੇ ਮੇਨ ਮੇਨ ਹਾਈਲਾਈਟ ਕਰ ਦਈਏ ਜਿਨ੍ਹਾਂ 'ਚ ਸਾਨੂੰ ਲੱਗਦਾ ਵੀ ਮਾਈਗ੍ਰੈਂਟ ਕਮਿਊਨਿਟੀ, ਸਾਡੇ ਭਾਈਚਾਰੇ ਦੇ ਲੋਕ ਜ਼ਿਆਦਾ ਕੰਮ ਕਰਦੇ ਆ, ਹੈ ਨਾ।
ਵੱਧ ਆਏ ਹੋਏ ਹੈ ਜੀ।
ਤਾਂ ਮੈਂ ਉਹਨਾਂ ਦੇ ਕੁਝ ਦੇ ਨਾਂ ਲੈਣਾ ਚਾਹੂੰਗਾ, ਅਗਰ ਤੁਸੀਂ ਦੋ ਮਿੰਟ ਦਿਓ ਤਾਂ।
ਹੂੰ।
ਉਹਦੇ 'ਚ ਸਭ ਤੋਂ ਵੱਧ ਦੋ ਇੰਡਸਟਰੀਜ਼ ਦੀ ਆਪਾਂ ਗੱਲ ਕਰੀਏ, ਉਹਨਾਂ ਨੂੰ ਸਭ ਤੋਂ ਵੱਧ ਜਿਹੜੀ ਕਹਿ ਲਓ ਵੀ ਅਪਰਚੂਨਿਟੀ ਆ ਉਹਨਾਂ 'ਚ ਜਿਹੜੇ ਬੰਦੇ ਕੰਮ ਕਰਦੇ ਆ, ਜਿਨ੍ਹਾਂ ਦੇ ਵੀਜ਼ੇ ਪੰਜ ਪੰਜ ਸਾਲ ਦੇ ਹੋ ਸਕਦੇ ਆ। ਉਹਦੀ ਹੋਰਟੀਕਲਚਰ 'ਚ ਹੈ ਜੀ ਸਭ ਤੋਂ ਪਹਿਲਾਂ,
ਹੂੰ।
ਆਪਣੇ ਪੋਸਟ ਹਾਰਵੈਸਟ ਲੀਡਿੰਗ ਹੈਂਡ। ਇਹ ਇੱਕ ਇੱਦਾਂ ਦਾ ਆਕੂਪੇਸ਼ਨ ਆ ਜਿਹੜਾ ਪਹਿਲਾਂ ਐਂਸਕੋ 'ਚ ਐਗਜ਼ਿਸਟ ਨਹੀਂ ਕਰਦਾ। ਇਹਦੇ 'ਚ ਕੀ ਆ ਜਾਂਦਾ, ਜਿਹੜਾ ਪੈਕ ਹਾਊਸ 'ਚ ਬੰਦਾ ਸੁਪਰਵਾਈਜ਼ਰੀ ਰੋਲ 'ਤੇ ਕੰਮ ਕਰ ਰਿਹਾ, ਉਹਨੂੰ ਜਿਹੜਾ ਸਕਿੱਲ ਲੈਵਲ ਵਨ 'ਚ ਮੂਵ ਕੀਤਾ ਇਹਨਾਂ ਨੇ ਐਨ ਓ ਐਲ ਦੀ, ਯਾਨੀ ਕਿ ਉਹਨੂੰ ਪੰਜ ਸਾਲ ਦਾ ਐਕਸਪੀਰੀਅੰਸ, ਸੌਰੀ, ਪੰਜ ਸਾਲ ਦਾ ਵੀਜ਼ਾ ਜਿਹੜਾ ਉਹ ਮਿਲੂਗਾ ਹੀ ਮਿਲੂਗਾ।
ਜੀ। ਹੂੰ।
ਫਿਰ ਫੂ ਫਰੂਟ ਪ੍ਰੋਡਕਸ਼ਨ ਲੀਡਿੰਗ ਹੈਂਡ ਇੱਕ ਹੋਰ ਆ ਗਿਆ ਇਹਦੇ 'ਚ occupation.
ਜੀ।
Indoor crop production leading hand, ਜੇ ਕੋਈ ਇਨਡੋਰ ਕ੍ਰੌਪ ਆ ਕਿਸੇ ਤਰ੍ਹਾਂ ਦੀ, ਹੈ ਨਾ, ਤੁਸੀਂ ਬਣਾ ਰਹੇ ਆ ਆਪਣਾ ਗਲਾਸ ਹਾਊਸ 'ਚ ਕੰਮ ਕਰਦੇ ਹੋਏ, ਉਹਦੇ 'ਚ ਤੁਸੀਂ ਲੀਡਿੰਗ ਹੈਂਡ ਦੇ ਜੋਬ 'ਚ ਕੰਮ ਕਰ ਰਹੇ ਆ, ਆਊਟਡੋਰ ਕ੍ਰੌਪ ਲੀਡਿੰਗ ਹੈਂਡ, ਤਾਂ ਇਹ ਸਾਰੇ ਜਿੰਨੀਆਂ ਵੀ ਜੋਬਸ ਨੇ ਸਕਿੱਲ ਲੈਵਲ ਵਨ 'ਤੇ ਗਿਣੀਆਂ ਜਾਣਗੀਆਂ, ਜਾਣੀ ਕਿ ਪੰਜ ਸਾਲ ਦਾ ਵੀਜ਼ਾ ਇਹਨਾਂ 'ਚ ਮਿਲੂਗਾ ਹੀ ਮਿਲੂਗਾ।
ਹੂੰ। ਜੀ।
ਠੀਕ ਹੈ ਜੀ।
ਹੂੰ।
ਉੱਦਾਂ ਇਹ ਐਂਸਕੋ ਦੇ ਵਿੱਚ ਜਾਂ ਤਾਂ ਐਗਜ਼ਿਸਟ ਕਰਦੀਆਂ ਨੇ ਲੋ ਸਕਿੱਲ ਲੈਵਲ 'ਤੇ ਜਾਂ ਐਗਜ਼ਿਸਟ ਹੀ ਨਹੀਂ ਕਰਦੀਆਂ ਐਂਸਕੋ 'ਚ ਪਹਿਲਾਂ।
ਹੂੰ।
ਫਿਰ ਆ ਜਾਓ, ਅਗਰ ਗੱਲ ਕਰੀਏ ਇਰੀਗੇਸ਼ਨ ਟੈਕਨੀਸ਼ੀਅਨ ਦਾ ਰੋਲ ਹੋ ਗਿਆ, ਹੈ ਨਾ, ਜਿਹੜਾ ਇਰੀਗੇਸ਼ਨ ਦਾ ਕੰਮ ਕਰਦਾ।
ਜੀ।
ਕੈਡ ਡਰਾਇੰਗ ਬਣਾਉਣ ਵਾਲੇ ਬੰਦੇ, ਕੈਡ ਦੇ ਉੱਤੇ ਕੰਮ ਕਰਨ ਵਾਲੇ, ਹੈ ਨਾ।
ਹੂੰ
ਫਿਰ ਆ ਜਾਓ ਲਿਫਟਿੰਗ ਟੈਕਨੀਸ਼ੀਅਨ, ਲਿਫਟ ਦਾ ਜਿਹੜਾ ਇਕਵਿਪਮੈਂਟ ਬਣਾਉਂਦੇ ਆ, ਐਸਕੇਲੇਟਰ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਵੀ, ਬਾਈਸਾਈਕਲ ਟੈਕਨੀਸ਼ੀਅਨ ਹੋ ਗਏ, ਇਹਨਾਂ ਦਾ ਜਿਹੜੇ ਰੋਲ ਨੇ ਇਹ ਸਕਿੱਲ ਲੈਵਲ ਥ੍ਰੀ ਦੇ ਵਿੱਚ ਮੂਵ ਕੀਤੇ ਗਏ ਨੇ।
ਜੀ। ਹੂੰ
ਠੀਕ ਹੈ ਜੀ। ਫਿਰ ਇਹੀ ਇਕੱਲੇ ਨਹੀਂ, ਹੋਰ ਵੀ ਨੇ, ਮੈਂ ਸਿਰਫ ਉਹਨਾਂ ਦੇ ਨਾਂ ਲੈ ਰਿਹਾ ਜਿੱਥੇ ਸਾਨੂੰ ਲੱਗਦਾ ਵੀ ਸਾਡੇ ਬੰਦੇ ਜਿਹੜੇ ਆ ਉਹ ਜ਼ਿਆਦਾ ਕੰਮ ਕਰਦੇ ਆ।
ਜੀ।
ਫਿਰ ਆ ਜਾਓ C N C programmer, solid timber joinery 'ਚ ਜੇ ਤੁਸੀਂ ਸੀ ਐਨ ਸੀ ਪ੍ਰੋਗਰਾਮਰ ਦੀ ਜੋਬ ਆ ਤਾਂ ਪੰਜ ਸਾਲ ਦਾ ਵਰਕ ਵੀਜ਼ਾ ਉਹਦੇ 'ਚ, ਠੀਕ ਹੈ ਜੀ।
ਜੀ।
ਜੇ ਤੁਹਾਡੇ ਤੁਸੀਂ ਆਲਰੇਡੀ ਕੰਮ ਕਰ ਰਹੇ ਆ, ਤਿੰਨ ਸਾਲ ਦਾ ਹੈ ਤੁਹਾਡੇ ਕੋਲ, ਤਾਂ ਦੋ ਦਾ ਹੋਰ ਮਿਲ ਜੂਗਾ।
ਤੇ ਇੱਕ ਚੀਜ਼ ਜ਼ਰੂਰ ਕਲੀਅਰ ਕਰ ਦਿਓ, ਹੁਣ ਆਪਾਂ ਜਿੰਨੇ ਵੀ ਕਿੱਤੇ ਬੋਲਾਂਗੇ ਇਹਦੇ 'ਚ, ਜਿਹੜੇ ਇਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਤਿੰਨ ਤਿੰਨ ਸਾਲ ਦੇ ਵੀਜ਼ੇ 'ਤੇ ਆਏ ਹੋਏ ਆ, ਉਹਨਾਂ ਨੂੰ ਖਤਰਾ ਕਈਆਂ ਨੂੰ ਸੀਗਾ ਕਿ ਤਿੰਨ ਸਾਲ ਦਾ ਵੀਜ਼ਾ ਹੁਣ ਅੱਗੇ ਨਹੀਂ ਵਧੂਗਾ।
ਹਾਂਜੀ ਹਾਂਜੀ ਹਾਂਜੀ
ਇਹ ਹੁਣ ਆਉਣ ਤੋਂ ਬਾਅਦ ਤਿੰਨ ਨਵੰਬਰ ਤੋਂ ਬਾਅਦ ਉਹਨਾਂ ਦੇ ਦੋ ਦੋ ਸਾਲ ਦੇ ਵੀਜ਼ੇ ਆਟੋਮੈਟਿਕ ਵੱਧ ਜਾਣਗੇ?
ਨਹੀਂ ਜੀ, ਆਟੋਮੈਟਿਕ ਨਹੀਂ ਵਧੂਗੇ, ਸਾਰੀ ਪ੍ਰੋਸੈਸ EMPLOYER ਨੂੰ ਨਵੇਂ ਸਿਰੇ ਤੋਂ ਕਰਨੀ ਪਊਗੀ, ਜੋਬ ਚੈੱਕ ਤੋਂ ਲੈ ਕੇ ਵਰਕ ਵੀਜ਼ੇ ਤੱਕ।
ਅੱਛਾ।
ਪਿੱਛੇ ਉਹ ਨਹੀਂ ਹੈ ਕਿ ਤੁਸੀਂ ਕਹੋ ਵੀ ਉਹੀ ਜੋਬ ਟੋਕਨ ਯੂਜ਼ ਹੋ ਕੇ ਤੇ ਉੱਦਾਂ ਵਧਾ ਲਾਂਗੇ, ਉਹ ਨਹੀਂ ਹੋਣਾ।
ਅੱਛਾ, ਉੱਦਾਂ ਹੀ ਵੀ ਉਹ ਜਿਹਦੇ ਪਹਿਲਾਂ ਕਿਹਾ ਸੀ ਵੀ ਦੋ ਦੋ ਸਾਲ ਦੇ ਵੀਜ਼ੇ ਵੱਧ ਜਾਣਗੇ, ਉਹ ਚੀਜ਼ ਨਹੀਂ ਹੈ।
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਹੈ।
ਜੀ।
ਸਾਰੀ ਪ੍ਰੋਸੈਸ ਹਜੇ ਤੱਕ ਜੋ ਇਮੀਗ੍ਰੇਸ਼ਨ ਨੇ ਦੱਸਿਆ ਉਹ ਇਹੀ ਆ ਵੀ ਤੁਹਾਨੂੰ ਦੁਬਾਰੇ ਤੋਂ ਕਰਨੀ ਪਊਗੀ EMPLOYER ਨੂੰ ਤੇ।
ਤੇ ਫਿਰ ਆਈਲੈਟਸ ਬੈਂਡ ਰਿਕੁਆਇਰਮੈਂਟ ਵਗੈਰਾ ਵੀ ਹੈ ਇਹਦੇ 'ਚ?
ਇਹਦੇ 'ਚ ਨਹੀਂ ਜੀ, ਸਕਿੱਲ ਲੈਵਲ ਥ੍ਰੀ ਦੀ ਜੋਬ ਦੇ ਵਿੱਚ ਤੁਹਾਨੂੰ ਆਇਲਸ ਜਾਂ ਪੀਟੀਈ ਦੀ ਲੋੜ ਨਹੀਂ ਹੈ, ਹੈ ਨਾ, ਜੋ ਅੱਜ ਦਾ ਰੂਲ ਹੈ।
ਅੱਛਾ ਜੀ।
ਫਿਰ ਉਹਦੇ 'ਚ ਆ ਜਾਂਦਾ ਵੀ ਕੈਬਨਿਟ ਮੇਕਰ ਜਾਂ ਕੈਬਨਿਟਰੀ ਇੰਸਟਾਲਰ ਆ ਗਿਆ, ਹੈ ਨਾ, ਜੁਆਇਨਰੀ ਮਸ਼ੀਨਿਸਟ ਆ ਗਏ, ਜੁਆਇਨਰੀ ਟੈਕਨੀਸ਼ੀਅਨ ਆ ਗਏ, ਜਿਹੜੇ ਵੁੱਡ ਦਾ ਕੰਮ ਕਰਦੇ ਆ ਜਿਹੜੇ ਬੰਦੇ, ਹੈ ਨਾ, ਕਿਚਨ ਬਣਦਾ, ਹਾਂਜੀ ਹਾਂਜੀ, ਉਹਨਾਂ ਦੇ ਵਿੱਚ ਵੀ ਤੁਹਾਡਾ ਜੁਆਇਨਰੀ ਪ੍ਰੈਕਟੀਸ਼ਨਰ ਜਨਰਲਿਸਟ ਆ ਗਿਆ, ਉਹ ਵੀ ਸਾਰੇ ਜਿਹੜੇ ਆ ਉਹ ਇਹਦੇ 'ਚ ਹੀ ਗਿਣੇ ਜਾਣਗੇ, ਸਕਿੱਲ ਲੈਵਲ ਥ੍ਰੀ 'ਚ ਹੀ ਗਿਣੇ ਜਾਣਗੇ।
ਜਿਵੇਂ ਆਪਣਾ ਕਿਚਨ ਕੁਚਨ ਬਣਾਉਣ ਦਾ ਜਿਹੜੇ ਕੰਮ, ਕੈਬਨਿਟ ਬਣਾਉਣ ਦਾ ਕੰਮ ਕਰਦੇ ਆ। ਜੀ।
ਹਾਂਜੀ। ਫਿਰ ਅਗਲੀ ਲਿਸਟ ਦੀ ਗੱਲ ਕਰੀਏ, personal trainer, group fitness trainer, ਅਗਰ ਤਿੰਨ ਤਿੰਨ ਸਾਲ ਦਾ ਐਕਸਪੀਰੀਅੰਸ ਆ, ਜੋਬ ਹੈਗੀ ਆ, ਤਾਂ ਤੁਸੀਂ ਜਿਹੜਾ ਪੰਜ ਸਾਲ ਦਾ ਵੀਜ਼ਾ ਲੈ ਸਕਦੇ ਹੋ ਟੋਟਲ, ਹੈ ਨਾ।
ਹੂੰ ਜੀ।
ਅਤੇ ਜਿਹੜੇ ਅਲਾਰਮ ਟੈਕਨੀਸ਼ੀਅਨ ਨੇ, ਸਿਕਿਉਰਿਟੀ ਸਿਸਟਮ ਅਲਾਰਮ ਟੈਕਨੀਸ਼ੀਅਨ, ਇਹ ਵੀ ਸਾਰੇ ਸਕਿੱਲ ਲੈਵਲ ਥ੍ਰੀ 'ਚ ਜਾਂਦੇ ਆ, ਪੰਜ ਪੰਜ ਸਾਲ ਦਾ ਵੀਜ਼ਾ ਇਹਨਾਂ ਲਈ ਵੀ ਆ, ਹੈ ਨਾ।
ਜੀ। ਸੋ ਜਿਹੜੇ ਸੀ ਸੀ ਟੀ ਵੀ ਕੈਮਰੇ ਵਗੈਰਾ ਘਰੇ ਇੰਸਟਾਲ ਕਰਦੇ ਆ, ਇਹ ਸਿਸਟਮ ਜਿਹੜਾ ਕਰਦੇ ਸਾਰੇ।
ਹਾਂਜੀ ਹਾਂਜੀ।
ਜੀ।
ਫਿਰ ਸੋਲਰ ਇੰਸਟਾਲਰ ਆ ਗਏ, ਰੋਪ ਐਕਸੈਸ ਟੈਕਨੀਸ਼ੀਅਨ ਆ ਗਿਆ, ਸਕਿੱਲ ਲੈਵਲ ਫੋਰ 'ਤੇ ਹੁੰਦਾ, ਥ੍ਰੀ 'ਚ ਕਰਤਾ ਉਹਨਾਂ ਨੇ।
ਹੂੰ
ਸੋਲਿਡ ਜਿਹੜਾ ਸੀ ਐਨ ਸੀ ਦਾ ਤੁਹਾਨੂੰ ਮੈਂ ਦੱਸਿਆ ਹੀ ਆਲਰੇਡੀ। ਪ੍ਰੋਡਕਸ਼ਨ ਸੁਪਰਵਾਈਜ਼ਰ, ਇਹ ਬਹੁਤ ਇਹੋ ਜਿਹੇ ਰੋਲ ਸੀਗੇ ਪ੍ਰੋਡਕਸ਼ਨ ਦੀ ਇੰਡਸਟਰੀ 'ਚ, ਚਾਹੇ ਉਹ ਤੁਹਾਡਾ ਫੂਡ ਐਂਡ ਡਰਿੰਕ the processing ਹੋਵੇ, ਮੀਟ ਹੋਵੇ, ਪੋਲਟਰੀ ਹੋਵੇ, ਸੀ ਫੂਡ ਦੀ ਪ੍ਰੋਸੈਸਿੰਗ ਹੋਵੇ, ਇਹਨਾਂ 'ਚ ਜਿਹੜਾ ਪ੍ਰੋਡਕਸ਼ਨ ਸੁਪਰਵਾਈਜ਼ਰੀ ਦਾ ਰੋਲ ਸੀ ਉਹ ਪਹਿਲਾਂ ਸਕਿੱਲ ਲੈਵਲ ਫੋਰ 'ਤੇ ਮੰਨਿਆ ਜਾਂਦਾ ਸੀ।
ਹੂੰ
ਹੁਣ ਇੰਡਸਟਰੀ ਕੋਈ ਵੀ ਹੋਵੇ, meat, poultry, food and drink, ਤੁਸੀਂ ਪ੍ਰੋਡਕਸ਼ਨ ਸੁਪਰਵਾਈਜ਼ਰ ਦੀ ਜੋਬ ਕਰ ਰਹੇ ਆ, ਤੁਹਾਡੇ ਕੋਲੇ ਓਪਰਚੁਨਿਟੀ ਆ ਪੰਜ ਸਾਲ ਦਾ ਵੀਜ਼ਾ ਲੈਣ ਦੀ, ਠੀਕ ਹੈ ਜੀ।
ਜੀ। ਤੇ ਜਿਹੜੇ ਇਸ ਟਾਈਮ ਕਰ ਰਹੇ ਆ, ਉਹਨਾਂ ਦਾ ਪੰਜ ਸਾਲ ਦਾ ਵੀਜ਼ਾ ਜਿਹੜਾ ਉਹਨਾਂ ਨੂੰ ਜੇ ਤਿੰਨ ਦੋ ਢਾਈ ਸਾਲ ਤੁਹਾਡਾ ਨਿਕਲ ਗਿਆ ਤਾਂ ਜਿੰਨਾ ਰਹਿ ਗਿਆ ਤੁਸੀਂ ਫਿਰ ਵਧਾ ਸਕਦੇ ਹੋ,
ਹਾਂਜੀ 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 ਵਧਾ ਸਕਦੇ ਆ। EMPLOYER ਨੂੰ ਜਿਹੜੀ ਪ੍ਰੋਸੈਸ ਆ ਜਿਹੜੀ ਉਹ ਸਾਰੀ ਕਰਨੀ ਪੈਂਦੀ।
ਤੇ ਮਿਲੂਗਾ ਉਨਾ ਹੀ ਜਿੰਨਾ ਪੰਜ ਸਾਲ ਦਾ ਪੀਰੀਅਡ ਬਾਕੀ ਰਹਿੰਦਾ।
ਹਾਂਜੀ, ਜੇ ਮਤਲਬ ਤੁਸੀਂ ਮੰਨ ਲਓ ਤੁਸੀਂ ਤਿੰਨ ਸਾਲਾਂ ਦਾ ਵੀਜ਼ਾ ਤੁਹਾਡੇ ਕੋਲ ਅਤੇ ਤੁਸੀਂ ਢਾਈ ਸਾਲ ਕੱਢ ਲਏ, ਤੁਸੀਂ ਐਪਲੀਕੇਸ਼ਨ ਲਾਈ ਤਾਂ ਸੱਤਵੇਂ ਮਹੀਨੇ ਮੰਨ ਲਓ ਰਿਜ਼ਲਟ ਆ ਗਿਆ ਉਹਦਾ, ਤਾਂ ਦੋ ਸਾਲ ਪਲੱਸ ਪੰਜ ਮਹੀਨੇ ਜਿਹੜੇ ਪਿੱਛੇ ਬਚੇ ਆ ਉਹ ਤੁਹਾਨੂੰ ਮਿਲ ਉਹ ਮਿਲ ਜਾਣਗੇ, ਹੈ ਨਾ।
ਜੀ। ਉਹ ਤੁਹਾਨੂੰ ਮਿਲ ਜੂਗੇ। ਜੀ।
ਫਿਰ ਆ ਜਾਂਦਾ ਜੀ ਹੋਰਟੀਕਲਚਰ ਦੀ ਦੁਬਾਰਾ ਗੱਲ ਕਰੀਏ, ਪੋਸਟ ਹਾਰਵੈਸਟ ਸੁਪਰਵਾਈਜ਼ਰ ਨੂੰ ਵੀ ਜਿਹੜਾ ਆ ਵੀ ਜਦੋਂ ਫਸਲ ਕੱਟੀ ਗਈ ਉਹ ਤੋਂ ਬਾਅਦ ਜਿਹੜਾ ਸੁਪਰਵਾਈਜ਼ ਕਰ ਰਿਹਾ ਸਾਰੀ ਪੈਕਿੰਗ ਤੋਂ ਲੈ ਕੇ ਆਪਣਾ ਪੈਕ ਹਾਊਸ ਤੱਕ ਪਹੁੰਚਾਉਣ ਦੀ, ਪੈਕੇਜਿੰਗ ਨੂੰ ਦੇਖਣ ਦੀ, ਓਵਰਸੀ ਕਰਨ ਦੀ, ਉਹਨਾਂ ਦਾ ਵੀ ਵੀਜ਼ਾ ਜਿਹੜਾ ਪੰਜ ਸਾਲ ਦਾ ਹੋ ਗਿਆ, ਹੈ ਨਾ।
ਜੀ।
ਫਿਰ ਫੋਰੈਸਟਰੀ ਸੁਪਰਵਾਈਜ਼ਰ ਹੋ ਗਏ, ਨਰਸਰੀ ਦੇ ਵਿੱਚ ਪ੍ਰੋਡਕਸ਼ਨ ਸੁਪਰਵਾਈਜ਼ਰ ਦੀ ਜੋਬ ਆ, ਉਹ 'ਚ ਵੀ ਪੰਜ ਸਾਲ ਦਾ ਵੀਜ਼ਾ ਹੋ ਚੁੱਕਿਆ ਹੈ।
ਜੀ।
ਆਪਾਂ ਜਿੰਨੇ ਵੀ ਵੀਜ਼ੇ ਡਿਸਕਸ ਕਰ, ਫੂਡ ਫੂਡ ਪ੍ਰੋਡਕਸ਼ਨ ਸੁਪਰਵਾਈਜ਼ਰ ਜਿਹੜੇ ਆਪਣੇ ਫਰੂਟ ਪ੍ਰੋਡਕਸ਼ਨ ਸੋਰੀ, ਜਿਹੜੇ ਖੇਤਾਂ 'ਚ ਵੀ ਫਰੂਟ ਦੇ ਵਿੱਚ ਕਿਸੇ ਬਾਗ 'ਚ ਕੰਮ ਕਰ ਰਹੇ ਹੋ ਤੁਸੀਂ, ਹੈ ਨਾ, ਔਰਚਰਡ 'ਚ ਕੰਮ ਕਰ ਰਹੇ ਹੋ ਜਿੱਥੇ ਆਪਣਾ ਪ੍ਰੋਡਕਸ਼ਨ ਸੁਪਰਵਾਈਜ਼ਰ ਦਾ ਵੀਜ਼ਾ ਆ, ਤਾਂ ਵੀ ਤੁਹਾਡਾ ਜਿਹੜਾ ਉਹ ਵਿਨਯਾਰਡ ਸੁਪਰਵਾਈਜ਼ਰ ਦਾ ਵੀਜ਼ਾ ਉਹ ਵੀ ਜਿਹੜਾ ਤਿੰਨ ਤੋਂ ਪੰਜ ਸਾਲ ਦਾ ਹੋ ਗਿਆ, ਠੀਕ ਹੈ ਜੀ।
ਜੀ।
ਫਿਰ ਵੀਜ਼ਾ ਨਹੀਂ ਆਪਾਂ ਕਹਿ ਸਕਦੇ ਵੀ ਪੰਜ ਸਾਲ ਦਾ ਹੋਇਆ, ਆਪਾਂ ਕਹਿੰਦੇ ਵੀ ਤੁਹਾਡਾ ਰੋਲ ਸਕਿਲਡ 'ਚ ਮੂਵ ਹੋ ਗਿਆ, ਜਿਹਦੇ ਕਰਕੇ ਤੁਹਾਡਾ ਵੀਜ਼ੇ ਦੀ ਲੈਂਥ ਆ ਜਿਹੜੀ ਮੈਕਸੀਮਮ ਕੰਟੀਨਿਊ ਸਟੇ ਉਹ ਤਿੰਨ ਤੋਂ ਪੰਜ ਹੋ ਗਿਆ, ਐਂ ਕਹਿ ਲਓ ਸਰਲ ਭਾਸ਼ਾ 'ਚ ਆਪਾਂ ਕਹਿ ਦਿੰਦੇ ਹਾਂ ਵੀ ਵੀਜ਼ਾ ਜਿਹੜਾ ਉਹ ਤਿੰਨ ਤੋਂ ਪੰਜ ਦਾ ਹੋ ਗਿਆ, ਹੈ ਨਾ।
ਹੂੰ। ਪੰਜ ਸਾਲ ਹੋ ਗਈ ਹੈ। ਜੀ। ਤੇ ਜੇ ਮੈਂ ਦੇਖਾਂ ਇਹਦੇ 'ਚ ਜਿੰਨੇ ਕੁ ਆਪਾਂ ਹੁਣ ਤੱਕ ਗੱਲਬਾਤ ਕੀਤੀ ਹੈ, ਜ਼ਿਆਦਾ ਜੇ ਆਪਾਂ ਫਾਇਦੇ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਆਪਣੇ ਖੇਤੀਬਾੜੀ ਸੈਕਟਰ ਵਾਲਿਆਂ ਨੂੰ ਵੱਡਾ ਲਾਭ ਆ ਜਿਹੜਾ ਉਹਨਾਂ ਨੂੰ ਦਿੱਤਾ ਗਿਆ।
ਹਾਂਜੀ ਹਾਂਜੀ ਐਗਰੀਕਲਚਰ, ਹੋਰਟੀਕਲਚਰ ਅਤੇ ਡੇਅਰੀ ਫਾਰਮ, ਇਹ ਤਿੰਨ ਸੈਕਟਰਾਂ 'ਚ ਜਿਹੜੇ ਸੁਪਰਵਾਈਜ਼ਰੀ ਰੋਲ ਨੇ ਜ਼ਿਆਦਾ, ਉਹਨਾਂ ਨੂੰ ਸਭ ਤੋਂ ਵੱਧ ਲਾਭ ਮਿਲਣਾ ਇਹਦੇ ਤੋਂ ਜਿਹੜੇ ਚੇਂਜ ਆਇਆ, ਹੈ ਨਾ।
ਜੀ। ਹੂੰ। ਬਿਲਕੁਲ ਬਿਲਕੁਲ। ਤੇ ਜੇ ਕੋਈ ਇਸ ਖਿੱਤੇ ਵਿੱਚ ਕੰਮ ਕਰਨ ਲਈ ਆਉਣਾ ਚਾਹੁੰਦਾ ਕੋਈ ਵੀ, ਤਾਂ ਉਹਨਾਂ ਨੂੰ ਹੁਣ ਅੱਗੇ ਨੂੰ ਜਿਹੜਾ ਵੀਜ਼ਾ ਉਹ ਪੰਜ ਸਾਲ ਦਾ ਮਿਲੂਗਾ, ਤੇ ਉਹਦੇ ਲਈ ਕੰਡੀਸ਼ਨ ਆਈਲੈਟਸ ਦੀ ਜਿਹੜੀ ਉਹ ਤੁਸੀਂ ਕਹਿੰਦੇ ਵੀ ਨਹੀਂ ਹੈਗੀ, ਤੇ ਪਰ ਗ੍ਰੈਜੂਏਸ਼ਨ ਚਾਹੀਦੀ ਆ।
ਹਾਂਜੀ, ਇਹਦੇ ਵਿੱਚ ਰਿਕੁਆਇਰਮੈਂਟ ਕੀ ਹੈ ਜੀ ਕਿ ਤਿੰਨ ਸਾਲ ਦਾ ਐਕਸਪੀਰੀਅੰਸ ਅਗਰ ਜੋਬ ਚੈੱਕ 'ਤੇ EMPLOYER ਮੰਗਦਾ ਜਾਂ ਲੈਵਲ ਫੋਰ ਦੀ ਰੈਲੇਵੈਂਟ ਕੁਆਲੀਫਿਕੇਸ਼ਨ ਮੰਗਦਾ, ਫਿਰ ਇਹ ਚੀਜ਼ ਦੀ ਤੁਸੀਂ ਅਪਲਾਈ ਕਰ ਸਕਦੇ ਹੋ, ਹੈ ਨਾ।
ਜੀ। ਹੂੰ। ਜੀ। ਤੇ
ਫਿਰ ਤੁਹਾਡਾ ਗ੍ਰੈਜੂਏਸ਼ਨ ਨਹੀਂ ਇਹਦੇ ਵਿੱਚ, ਇਹਦੇ ਬਾਰੇ ਨਹੀਂ ਗੱਲ।
ਗ੍ਰੈਜੂਏਸ਼ਨ ਦੀ ਤਿੰਨ ਸਾਲ ਦਾ ਐਕਸਪੀਰੀਅੰਸ ਜਿਹੜਾ ਉਹ ਹੈ, ਤੇ ਜਾਂ ਲੈਵਲ ਫੋਰ ਦੀ ਤੁਹਾਡੀ ਸਟੱਡੀ ਹੈ ਜਿਹੜੀ ਸੰਬੰਧਿਤ ਸੈਕਟਰ ਦੇ ਵਿੱਚ ਹੋਣੀ ਚਾਹੀਦੀ ਹੈ।
ਮਿਨੀਮਮ ਕੁਆਲੀਫਿਕੇਸ਼ਨ। ਹੂੰ ਹੂੰ ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਵੱਡੀ ਗਿਣਤੀ 'ਚ ਆਪਣੇ ਭੈਣ ਭਰਾ ਟਰਾਂਸਪੋਰਟ ਸੈਕਟਰ 'ਚ ਵੀ ਆਏ ਹੋਏ ਆ, ਉਹ ਵੀ ਲੈਵਲ ਜਿਹੜਾ ਫੋਰ ਆਉਂਦਾ ਸੀ, ਕੀ ਟਰਾਂਸਪੋਰਟ ਸੈਕਟਰ ਵਾਲਿਆਂ ਨੂੰ ਵੀ ਕੋਈ ਲਾਭ ਆ ਜਿਹੜਾ ਇਹਦੇ 'ਚ ਮਿਲ ਰਿਹਾ?
ਹਾਂਜੀ ਹੂੰ ਨਹੀਂ ਜੀ, ਟਰਾਂਸਪੋਰਟ ਜਿਹੜੀ ਆ ਪਹਿਲੀ ਲਿਸਟ ਆਈ ਆ ਇਹਦੇ 'ਚ ਟਰਾਂਸਪੋਰਟ ਸੈਕਟਰ ਦਾ ਨਾਂ ਨਹੀਂ ਆ। ਤਿੰਨ ਨਵੰਬਰ ਤੋਂ ਇਹ ਲਿਸਟ ਲਾਗੂ ਹੋ ਰਹੀ ਆ।
ਹੂੰ।
ਅਤੇ ਤੁਹਾਨੂੰ ਯਾਦ ਹੋਵੇ ਹਰਮਨ, ਮੈਂ ਇੱਕ ਗੱਲ ਕੀਤੀ ਸੀ ਥੋੜ੍ਹਾ ਸਮਾਂ ਪਹਿਲਾਂ ਕਿ ਮੈਕਸੀਮਮ ਕੰਟੀਨਿਊਸ ਸਟੇ ਦਾ ਜਿਹੜਾ ਕਨਸੈਪਟ ਆ, ਉਹ ਡੈਫਰ ਹੁੰਦਾ ਜਾ ਰਿਹਾ ਵੱਡੇ ਲੈਵਲ 'ਤੇ।
ਜੀ। ਹੂੰ
ਕਦੇ ਵੀ ਇੱਦਾਂ ਨਹੀਂ ਹੋਇਆ ਵੀ ਹਜ਼ਾਰਾਂ ਹੀ migrant workers, low skilled workers ਨੂੰ ਇੱਕਦਮ ਮੈਕਸੀਮਮ ਕੰਟੀਨਿਊ ਸਟੇ ਖਤਮ ਹੋ ਗਿਆ ਉਹਨਾਂ ਦਾ ਅਤੇ ਇਮੀਗ੍ਰੇਸ਼ਨ ਨੇ ਉਹਦੇ ਬਾਰੇ ਕੁਛ ਕੀਤਾ ਨਹੀਂ।
ਹੂੰ
ਇਹ ਤੁਸੀਂ ਹਿਸਾਬ ਲਾਓ ਵੀ ਦੋ ਹਜ਼ਾਰ ਉੱਨੀ ਵੀਹ ਤੋਂ ਚੱਲਦਾ ਇਹ ਐਮ ਸੀ ਐਸ ਦਾ ਕਨਸੈਪਟ ਕਿ ਤੁਹਾਡੇ 'ਤੇ ਸਟੈਂਡ ਡਾਊਨ ਲੱਗੂਗਾ, ਅਤੇ ਜਦੋਂ ਹੀ ਲੱਗਣ ਵਾਲਾ ਹੁੰਦਾ ਇਕੱਠਾ, ਕਹਿ ਲਓ ਵੀ ਹਜ਼ਾਰਾਂ ਬੰਦਿਆਂ ਦੇ ਲੱਗਣ ਵਾਲਾ ਹੁੰਦਾ, ਉਦੋਂ ਇਮੀਗ੍ਰੇਸ਼ਨ ਕੋਈ ਨਾ ਕੋਈ ਅਨਾਊਂਸਮੈਂਟ ਕਰ ਦਿੰਦੀ ਹੈ, ਹੈ ਨਾ।
ਹੂੰ ਬਿਲਕੁਲ।
ਉਹ ਕਿਉਂ ਕਰ ਦਿੰਦੀ ਹੈ? ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੇ ਇੱਕਦਮ ਇੰਨੇ ਬੰਦਿਆਂ ਦਾ ਵੀਜ਼ਾ ਐਕਸਪਾਇਰ ਹੋਣਾ ਅਤੇ ਉਹਨਾਂ ਕੋਲ ਕੋਈ ਪਾਥਵੇ ਨਾ ਹੋਣਾ ਅਤੇ ਉਹਨਾਂ ਤੋਂ ਇਹ ਉਮੀਦ ਕਰਨਾ ਵੀ ਉਹ ਕੰਟਰੀ ਛੱਡ ਦੇਣ ਬਾਰਾਂ ਮਹੀਨੇ ਲਈ।
ਹੂੰ ਜੀ ਬਿਲਕੁਲ।
ਹੁਣ ਇਹ ਐਡਮਿਟ ਤਾਂ ਨਹੀਂ ਕਰਨਾ ਚਾਹੁੰਦੇ, ਉਹ ਬੇਸਿਕਲੀ ਸਾਈਕੋਲੋਜੀਕਲੀ ਤੁਹਾਨੂੰ ਦੱਸ ਰਹੇ ਨੇ ਕਿ ਵੀ ਤੁਸੀਂ ਤੁਹਾਡਾ ਵੀਜ਼ਾ ਟੈਂਪਰੇਰੀ ਆ, ਤੁਸੀਂ ਆਪਣਾ ਤਿੰਨ ਸਾਲ ਜਾਂ ਪੰਜ ਸਾਲ ਲਾਉਣੇ ਆ, ਤੁਸੀਂ ਕੰਟਰੀ ਆਊਟ ਕਰ ਲੈਣੀ ਆ।
ਹੂੰ
ਇਹਦਾ ਮਤਲਬ ਮੈਂ ਇਹ ਨਹੀਂ ਇਨਕਰੇਜ ਕਰ ਰਿਹਾ ਵੀ ਭਾਈ ਕਿਸੇ ਤਰ੍ਹਾਂ ਦੀ ਪਰਮਾਨੈਂਸ ਮਿਲ ਜੂਗੀ ਜਾਂ ਰੈਜ਼ੀਡੈਂਸੀ ਹੋ ਜੂਗੀ। ਮੈਂ ਇਹ ਦੱਸ ਰਿਹਾ ਵੀ ਅੱਜ ਤੱਕ ਇੱਕ ਬਹੁਤ ਵੱਡੇ ਪੱਧਰ 'ਤੇ ਕਈ ਲੋਕਾਂ ਨੂੰ ਅਫੈਕਟ ਕਰਨ ਵਾਲਾ ਇਹ ਐਮ ਸੀ ਐਸ ਦਾ ਕਨਸੈਪਟ ਲੱਗਿਆ ਨਹੀਂ, ਸਟੈਂਡ ਡਾਊਨ ਲੱਗਿਆ ਨਹੀਂ ਹੈ।
ਜੀ।
ਆਹ ਹੁਣ ਵੀ ਇਹ ਜਿਹੜੀ ਚੀਜ਼ ਕੀਤੀ ਹੈ ਇਹਨਾਂ ਨੇ, ਇਹ ਸਿਰਫ ਇਸੇ ਕਰਕੇ ਦਿੱਤੀ ਹੈ ਕਿਉਂਕਿ ਇਹਨਾਂ ਨੂੰ ਪਤਾ ਵੀ ਇਹਨਾਂ ਦੀ ਹੋਰਟੀਕਲਚਰ ਅਤੇ ਵਿਟੀਕਲਚਰ ਇੰਡਸਟਰੀ ਹੈ ਜਿਹੜੀ, ਉਹ ਕੋਲੈਪਸ ਕਰ ਜੂਗੀ ਵੀ ਜੇ ਇੱਕਦਮ ਅਸੀਂ ਸਟੈਂਡ ਡਾਊਨ ਦੇ ਦਿੱਤੇ। ਤਾਂ ਕਰਕੇ ਉਹ ਦੋ ਦੋ ਸਾਲ ਦੇ ਜਿਹੜੇ, ਸਾਨੂੰ ਨਾ ਇਹ ਸਮਝਣਾ ਜ਼ਰੂਰੀ ਆ ਵੀ ਕੋਈ ਵੀ ਪਾਲਿਸੀ ਅਨਾਉਂਸਮੈਂਟ ਹੁੰਦੀ ਆ, ਉਹਦੇ ਪਿੱਛੇ ਸਰਕਾਰ ਦਾ ਮਕਸਦ ਕੀ ਆ, ਹੈ ਨਾ।
ਜੀ। ਬਿਲਕੁਲ।
ਅਸੀਂ ਇਹ ਸੋਚਦੇ ਹਾਂ ਕਿ ਜੀ ਸਾਡਾ ਵਾਧਾ ਕਰ ਰਹੇ ਆ, ਸਾਡਾ ਵੀਜ਼ਾ ਵਧਾ ਰਹੇ ਆ। ਨਹੀਂ, ਉਹਨਾਂ ਨੂੰ ਇਹ ਪਤਾ ਵੀ ਅਸੀਂ ਲੋਕਲਸ ਵੀ ਖੁਸ਼ ਰੱਖਣੇ ਨੇ ਇਹ ਕਹਿ ਕੇ ਵੀ ਇਹ ਟੈਂਪਰੇਰੀ ਵੀਜ਼ਾ 'ਤੇ ਨੇ ਅਤੇ ਅਸੀਂ ਇਹਨਾਂ ਨੂੰ ਬਾਰਾਂ ਮਹੀਨੇ ਦਾ ਸਟੈਂਡ ਡਾਊਨ ਦੇ ਰਹੇ ਹਾਂ, ਦੂਜੇ ਪਾਸੇ ਅਸੀਂ ਇਹ ਇਸ ਤਰ੍ਹਾਂ ਦੀਆਂ ਐਕਸੈਪਸ਼ਨਾਂ ਵੀ ਲਿਆ ਕੇ ਦੇਈ ਜਾਣੀਆਂ।
ਜੀ, ਨਾਲ ਉਹਨਾਂ ਨੇ ਕੰਟਰੀ ਵੀ ਚਲਾਉਣੀ ਹੈ, ਕਿਉਂਕਿ ਲੇਬਰ ਦੀ ਸ਼ਾਰਟੇਜ ਜੇ ਆ ਗਈ ਤਾਂ ਇੱਕਦਮ ਕੰਟਰੀ ਆ ਜਿਹੜੀ ਫਿਰ ਉਹ ਵਾਕਈ, ਜਿਵੇਂ ਪਹਿਲਾਂ ਆਪਾਂ ਦੇਖਿਆ ਕਿ ਜਦੋਂ ਲੇਬਰ ਸ਼ਾਰਟੇਜ ਸੀ ਉਦੋਂ ਇਹ ਕ੍ਰੈਡਿਟ EMPLOYER work ਵੀਜ਼ੇ ਜਿਹੜੇ ਖੋਲ੍ਹੇ ਗਏ ਆ ਅਤੇ ਧੜਾ ਧੜ ਇਹਦੇ ਵਿੱਚ ਉਦੋਂ ਫਿਰ ਕੰਡੀਸ਼ਨ ਵੀ ਕੋਈ ਨਹੀਂ, ਫਿਰ ਤਾਂ ਕਹਿੰਦੇ ਸੀ ਆਉਣ ਦਿਓ, ਜਿਹੜਾ ਵੀ ਇਹ ਨਿਊਜ਼ੀਲੈਂਡ ਕੰਮ ਕਰਨ ਆਉਣਾ ਚਾਹੁੰਦਾ, ਭਾਵੇਂ ਫੈਮਿਲੀ ਨਾਲ ਆਉਣਾ ਚਾਹੁੰਦਾ, ਆਉਣ ਦਿਓ।
ਹੂੰ ਹਾਂਜੀ। ਹੂੰ ਹਾਂਜੀ।
ਅਤੇ ਹੁਣ
ਕੋਵਿਡ ਵੇਲੇ ਤਾਂ ਇਹਨਾਂ ਨੇ ਵਰਕ, ਇਮੀਗ੍ਰੇਸ਼ਨ ਦੇ ਵਿੱਚ ਵਰਕ ਦੀ ਡੈਫੀਨੇਸ਼ਨ ਆ ਵੀ ਵਰਕ ਕਹਿੰਦੇ ਕਿਹਨੂੰ ਨੇ, ਹੈ ਨਾ।
ਜੀ।
ਕੋਵਿਡ ਵੇਲੇ ਇਹਨਾਂ ਨੇ ਉਹ ਡੈਫੀਨੇਸ਼ਨ ਵੀ ਚੇਂਜ ਕਰਤੀ ਸੀ, ਉਹਦੇ 'ਚ ਐਡ ਕਰ ਦਿੱਤਾ ਸੀ ਵੀ ਜਿਹੜਾ ਬੰਦਾ ਅਸੈਂਸ਼ੀਅਲ ਵਰਕਰ ਆ ਅਤੇ ਕੋਵਿਡ ਦੇ ਸਮੇਂ 'ਤੇ ਕੰਮ ਕਰ ਰਿਹਾ, ਉਹਨੂੰ ਵਰਕ ਦੀ ਡੈਫੀਨੇਸ਼ਨ ਤੋਂ ਬਾਹਰ ਕੱਢਤਾ ਸੀ।
ਹੂੰ ਹੂੰ ਜੀ।
ਤੁਸੀਂ ਹਿਸਾਬ ਲਾਓ, ਕੰਮ ਤੁਸੀਂ ਕਰ ਰਹੇ ਹੋ ਪਰ ਤੁਸੀਂ ਵਰਕ ਨਹੀਂ ਕਰ ਰਹੇ ਐਜ਼ ਪਰ ਇਮੀਗ੍ਰੇਸ਼ਨ ਦੇ ਲਾਅ ਦੇ ਹਿਸਾਬ ਨਾਲ।
ਹੂੰ
ਉਹਦੀ ਡੈਫੀਨੇਸ਼ਨ ਤੋਂ ਉਹਨੂੰ ਬਾਹਰ ਕੱਢ ਦਿੱਤਾ ਸੀ ਐਕਸੈਪਟ ਲਿਖ ਕੇ।
ਜੀ। ਪਰ ਗੱਲ ਉਹੀ ਆ ਵੀ ਉਦੋਂ ਜ਼ਰੂਰਤ ਸੀ ਜੀ ਕੰਟਰੀ ਨੂੰ ਅਤੇ ਅਗਲਿਆਂ ਨੇ ਜ਼ਰੂਰਤ ਦੇ ਮੁਤਾਬਕ ਬੰਦੇ ਆ ਜਿਹੜੇ ਉਸ ਟਾਈਮ।
ਹੂੰ
ਉਹ ਤੋਂ ਬਾਅਦ ਉਹਨਾਂ ਨੇ ਜਿਨ੍ਹਾਂ ਨੇ ਕੰਮ ਕੀਤਾ ਅਤੇ ਉਹਨਾਂ ਨੂੰ ਜਿਹੜਾ ਫਿਰ ਲਾਭ ਆ ਮਿਲਿਆ ਵਾ। ਆਰ ਪੀ ਟਵੰਟੀ ਵਨ ਕੋਵਿਡ ਤੋਂ ਬਾਅਦ ਹੀ ਆਇਆ ਅਤੇ ਫਿਰ ਪੀ ਆਰਾਂ ਵੀ ਇਹਨਾਂ ਨੇ ਬਿਨਾਂ ਸੋਚੇ ਧੜਾ ਧੜ ਦਿੱਤੀਆਂ ਉਸ ਟਾਈਮ ਅਤੇ ਪਰ ਜਿਹੜੀ ਲੇਬਰ ਸ਼ਾਰਟੇਜ ਸੀ ਸ਼ਾਇਦ ਉਹਦੇ ਨਾਲ ਪੂਰੀ ਨਹੀਂ ਸੀ ਹੋ ਰਹੀ।
ਹਾਂਜੀ। ਹਾਂਜੀ।
ਫਿਰ ਕ੍ਰੈਡਿਟ EMPLOYER work visa ਜਿਹੜਾ ਉਹ ਖੋਲ੍ਹਿਆ ਗਿਆ। ਸਾਡੇ ਬੰਦੇ ਬਹੁਤ ਸਾਰੇ ਪੰਜਾਬੀ ਭੈਣ ਭਰਾ ਭਾਰਤੀ ਜਿਹੜੇ ਸਾਡੇ ਉਹ ਉਸ ਟਾਈਮ ਆਏ, ਪਰ ਕੰਡੀਸ਼ਨ ਉਦੋਂ ਤਿੰਨ ਸਾਲ ਜਾਂ ਪੰਜ ਸਾਲ ਦੀ ਰੱਖੀ ਗਈ ਸੀ। ਫਿਰ ਸਮਾਂ ਆ ਗਿਆ ਜੀ, ਨਹੀਂ ਨਹੀਂ ਹੁਣ ਰੋਕ ਦਿਓ, ਰੋਕ ਦਿਓ, ਸਖਤਾਈ ਵੱਧ ਗਈ।
ਹੂੰ
ਤਿੰਨ ਕੁ ਸਾਲ ਕਰਤਾ, ਹੁਣ ਥੋੜ੍ਹੀ ਰਾਹਤ ਆ ਜਿਹੜੀ ਉਹ ਦਿੱਤੀ ਜਾ ਰਹੀ ਆ। ਪਰ ਜੇ ਕਿਸੇ ਦਾ ਸੈਕਟਰ, ਜਿਵੇਂ ਅਸੀਂ ਗੱਲ ਟਰਾਂਸਪੋਰਟ ਤੋਂ ਸ਼ੁਰੂ ਕੀਤੀ ਸੀ, ਨਹੀਂ ਆਇਆ ਤਾਂ ਮੇਰੇ ਖਿਆਲ ਨਾਲ ਬਹੁਤੀ ਨਿਰਾਸ਼ਾ ਵਾਲੀ ਗੱਲ ਆ ਉਹ ਨਹੀਂ ਆ, ਅਤੇ ਹੋ ਸਕਦਾ ਕਿ ਅਜੇ ਸਮਾਂ ਹੈ ਤੁਹਾਡੇ ਕੋਲ ਅਤੇ ਆਉਣ ਵਾਲੇ ਸਮੇਂ 'ਚ ਕੋਈ ਚੰਗੀ ਖਬਰ ਆ ਜਿਹੜੀ ਉਹ ਹੋਰ ਆਵੇ। ਅਤੇ ਜਿਵੇਂ ਆਪਾਂ ਇੱਕ ਵਾਰੀ ਪਹਿਲਾਂ ਵੀ ਗੱਲ ਕੀਤੀ ਸੀ ਕਿ ਟਰਾਂਸਪੋਰਟ ਸੈਕਟਰ ਵਾਲਿਆਂ ਲਈ ਸ਼ਾਇਦ ਆਈਲੈਟਸ ਬੈਂਡ ਦੀ ਜਾਂ ਪੁਆਇੰਟਸ ਦੀ ਕੋਈ ਮਾੜੀ ਮੋਟੀ ਗੱਲਬਾਤ ਥੱਲੇ ਆਵੇ, ਅਤੇ ਗੱਲਬਾਤ ਉਹਦੀ ਦੁਬਾਰਾ ਕਦੇ ਤੁਰੀ ਦਿਖਦੀ ਨਹੀਂ ਕਿਤੇ।
ਹਾਂਜੀ। ਦੇਖੋ, ਆਪਣੇ ਲੈਵਲ 'ਤੇ ਹਰ ਬੰਦਾ ਜ਼ੋਰ ਲਾ ਰਿਹਾ। ਜੇ ਆਪਾਂ ਗੱਲ ਕਰੀਏ, ਤੁਸੀਂ ਰੇਡੀਓ ਨਿਊਜ਼ੀਲੈਂਡ ਦੇ ਵਿੱਚ ਪਿਛਲੇ ਦੋ ਤਿੰਨ ਵੀਕਾਂ ਤੋਂ ਆਰਟੀਕਲ ਦੇਖੋਗੇ, ਬੱਸ ਅਤੇ ਟਰਾਂਸਪੋਰਟ ਆਪਰੇਟਰ ਨੇ ਜਿਹੜੇ ਉਹ ਲਵਾ ਰਹੇ ਨੇ ਇਹ ਕਹਿ ਕੇ ਵੀ ਸਾਨੂੰ ਆਉਣ ਵਾਲੇ ਸਮੇਂ 'ਚ ਸ਼ੋਰਟੇਜ ਦਿਖਦੀ ਆ, ਵੀ ਜੇ ਤੁਸੀਂ ਇੰਗਲਿਸ਼ ਦੀਆਂ ਰਿਕੁਆਇਰਮੈਂਟ ਨੂੰ ਰਿਲੈਕਸ ਨਹੀਂ ਕੀਤਾ ਬੱਸ ਅਤੇ ਟਰੱਕ ਡਰਾਈਵਰਸ ਲਈ।
ਜੀ। ਹੂੰ ਹੂੰ
ਕਿਉਂ? ਕਿਉਂਕਿ ਜੇ ਉਹ ਆਇਲਸ ਬੀ ਟੀ ਨਹੀਂ ਦੇ ਸਕਣਗੇ, ਵੀਜ਼ੇ ਵਧਣ ਦੀ ਉਹਨਾਂ ਦੀ ਕੋਈ ਉਮੀਦ ਨਹੀਂ ਅੱਗੇ, ਤਾਂ ਉਹ ਕੰਟਰੀ ਛੱਡ ਕੇ ਜਾਣਗੇ, ਹੈ ਨਾ।
ਹੂੰ
ਅਤੇ ਹੁਣ ਸਰਕਾਰ 'ਤੇ ਆ ਵੀ ਜਾਂ ਤਾਂ ਉਹ ਇੱਕ ਸੌਖਾ ਤਰੀਕਾ ਕੀ ਆ ਕਿ ਐਨ ਓ ਐਲ ਦੇ ਵਿੱਚ ਪਾ ਕੇ ਟਰੱਕ ਅਤੇ ਬੱਸ ਡਰਾਈਵਰ ਨੂੰ ਲਿਸਟ ਦੇ ਵਿੱਚ ਐਡ ਕਰਕੇ ਵੀਜ਼ੇ ਪੰਜ ਪੰਜ ਸਾਲਾਂ ਦੇ ਕਰ ਦੇਣ।
ਜੀ।
ਉਹ ਤਾਂ ਹੈ ਇੱਕ ਸੌਖਾ ਤਰੀਕਾ ਉਹਨਾਂ ਲਈ। ਦੂਜਾ ਇਹ ਆ ਵੀ ਇੰਗਲਿਸ਼ ਦੀ ਰਿਕੁਆਇਰਮੈਂਟ ਰਿਲੈਕਸ ਕਰ ਦੇਣ ਅਤੇ ਜਿਹੜੇ ਵਿਚਾਰੇ ਕੰਮ ਕਰ ਰਹੇ ਇੰਨੇ ਇੰਨੇ ਚਿਰ ਤੋਂ, ਉਹ ਪੱਕੇ ਹੋ ਸਕਣ, ਹੈ ਨਾ।
ਹੂੰ
ਕਿਉਂਕਿ ਤੁਸੀਂ ਇੱਕ ਚੀਜ਼ ਨੋਟਿਸ ਕਰਿਓ, ਜਿਹੜਾ ਬੰਦਾ ਟਰਾਂਸਪੋਰਟ 'ਚ ਕੰਮ ਕਰ ਰਿਹਾ ਨਾ, ਬਹੁਤ ਰੇਅਰ ਚਾਂਸ ਆ ਕਿ ਉਹ ਟਰਾਂਸਪੋਰਟ ਦਾ ਸੈਕਟਰ ਛੱਡੇ। ਉਹ ਹੋ ਸਕਦਾ ਵੀ ਕੱਲ੍ਹ ਨੂੰ ਜੇ ਉਹ ਟਰੱਕ ਡਰਾਈਵਰ ਆ ਤਾਂ ਉਹ ਆਪ ਕੰਟਰੈਕਟਰ ਬਣ ਕੇ ਆਪ ਟਰੱਕ ਪਾ ਸਕਦਾ ਆਪਣਾ, ਹੈ ਨਾ, ਇੱਕ।
ਬਿਲਕੁਲ ਬਿਲਕੁਲ।
ਪਰ ਉਹ ਟਰਾਂਸਪੋਰਟ ਦਾ ਸੈਕਟਰ ਨਹੀਂ ਛੱਡਦਾ। ਕਹਿਣ ਦਾ ਮਤਲਬ ਉਹ ਇਨਡਾਇਰੈਕਟਲੀ ਤੁਹਾਡੀ ਨੀਡ ਆ ਜਿਹੜੀ ਸ਼ੋਰਟੇਜ ਆ, ਉਹਨੂੰ ਖਤਮ ਨਹੀਂ ਹੋਣ ਦਿੰਦਾ, ਮਤਲਬ ਉਹਨੂੰ ਖਤਮ ਕਰਦਾ, ਉਹਦੇ 'ਚ ਹੈਲਪ ਕਰਦਾ, ਹੈ ਨਾ।
ਜੀ। ਹੂੰ
ਇਹ ਨਹੀਂ ਵੀ ਉਹਨੂੰ ਤੁਸੀਂ ਰੈਜ਼ੀਡੈਂਸੀ ਦੇ ਦਿੱਤੀ ਤਾਂ ਉਹਨੇ ਹੋਰ ਕਿੱਤਾ ਚੂਜ਼ ਕਰ ਲੈਣਾ ਕੋਈ, ਇਹ ਬਹੁਤ ਘੱਟ ਹੁੰਦਾ।
ਹੂੰ ਹੂੰ
ਇੱਕ ਟਰਾਂਸਪੋਰਟ ਦੇ ਸੈਕਟਰ ਦੀ ਇਕੱਲੀ ਇੱਕ ਇਹ ਚੀਜ਼ ਆ ਵੀ ਰਿਟੈਂਸ਼ਨ ਬਹੁਤ ਆ, ਹੈ ਨਾ। ਅਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਇਸ ਪਾਸੇ, ਹੈ ਨਾ, ਵੀ ਜੇ ਸਾਡੀ ਸ਼ੋਰਟੇਜ ਕੋਈ ਪਰਮਾਨੈਂਟ ਲੈਵਲ 'ਤੇ ਠੀਕ ਹੋ ਰਹੀ ਹੈ ਤਾਂ ਆਪਾਂ ਉਹਨੂੰ ਕਿਉਂ ਨਹੀਂ ਆਪਾਂ ਥੋੜ੍ਹਾ ਰਿਲੈਕਸ ਕਰ ਦਿੰਦੇ ਰੂਲ ਨੂੰ, ਹੈ ਨਾ।
ਬਿਲਕੁਲ। ਜੀ। ਅਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਬਹੁਤ ਸਾਰੇ ਸਾਡੇ ਭੈਣ ਭਰਾ ਮਰਚੈਂਟਾਈਜ਼ਰ ਜਿਹੜੇ ਆ ਸਟੋਰਾਂ ਦੇ ਵਿੱਚ ਫਿਲਿੰਗ ਦਾ ਕੰਮ ਕਰਦੇ ਆ, ਅਤੇ ਉਹਨਾਂ ਲਈ ਵੀ ਕੋਈ ਰਾਹਤ ਹੈ?
ਹਾਂਜੀ। ਮਰਚੈਂਡਾਈਜ਼ਰ ਜਿਹੜਾ ਹੁੰਦਾ ਨਾ ਜੀ, ਉਹਨੂੰ ਮਰਚੈਂਡਾਈਜ਼ਰ ਹੋਵੇ ਪਲੱਸ ਰੀਟੇਲ ਬਾਇਰ ਹੋਵੇ, ਇਹ ਪਹਿਲਾਂ ਹੀ ਸਕਿਲਡ ਮੰਨਿਆ ਗਿਆ ਐਂਸਕੋ ਦੇ ਅੰਡਰ, ਸਕਿੱਲ ਲੈਵਲ ਥ੍ਰੀ ਦੀ ਜੋਬ ਮੰਨੀ ਜਾਂਦੀ ਹੈ ਇਹ।
ਹੂੰ ਜੀ। ਹੂੰ
ਹੁਣ ਡਿਪੈਂਡ ਕਰਦਾ ਕਿ ਤੁਹਾਡਾ ਟਾਸਕ ਕੀ ਆ, ਹੈ ਨਾ।
ਹੂੰ
ਅਤੇ ਜੇ ਤੁਹਾਡੇ ਟਾਸਕ ਐਂਸਕੋ ਦੀ ਟਾਸਕ ਡਿਸਕ੍ਰਿਪਸ਼ਨ ਨਾਲ ਮੈਚ ਕਰਦੇ ਨੇ, ਤਾਂ ਰੀਟੇਲ ਦੀ ਸਪੇਸ ਦੇ ਵਿੱਚ ਰੀਟੇਲ ਬਾਇਰ ਜਾਂ ਮਰਚੈਂਡਾਈਜ਼ਰ ਦੀ ਜਿਹੜੀ ਜੋਬ ਆ, ਉਹ ਵੀ ਤੁਹਾਨੂੰ ਰੈਜ਼ੀਡੈਂਸੀ ਦਵਾ ਸਕਦੀ ਆ, ਵਰਕ ਵੀਜ਼ਾ ਵੀ ਪੰਜ ਸਾਲ ਦਾ ਲਵਾ ਸਕਦੀ ਆ ਆਉਣ ਵਾਲੇ ਟਾਈਮ 'ਚ।
ਜੀ।
ਹਾਂਜੀ।
ਸੋ ਸਾਡੇ ਬਹੁਤ ਸਾਰੇ ਭੈਣ ਭਰਾ ਜਿਹੜੇ ਇਸ ਕਿੱਤੇ ਦੇ ਵਿੱਚ ਵੀ ਕੰਮ ਕਰਦੇ ਆ, ਤੇ ਇਹ ਕੁਐਸਚਨ ਕਿਸੇ ਦਾ ਆਇਆ ਸੀ ਜੀ ਕਿ ਇਹ ਜ਼ਰੂਰ ਪਤਾ ਕਰਿਓ ਕਿ ਇਹਨਾਂ ਦੇ ਵੀਜ਼ੇ ਆ ਜਿਹੜੇ ਇਹ ਵੱਧਦੇ ਆ ਜਾਂ ਨਹੀਂ ਵੱਧਦੇ। ਅਤੇ ਜਿਵੇਂ ਜੇਕਰ ਤੁਸੀਂ ਮਰਚੈਂਡਾਈਜ਼ਿੰਗ ਦੀ ਜੋਬ ਕਰਦੇ ਹੋ ਕਿਸੇ ਵੀ ਸਟੋਰ ਦੇ ਵਿੱਚ, ਤਾਂ ਮੈਂ ਇਹ ਕਹੂੰਗਾ ਕਿ ਇੰਦਰ ਸਿੰਘ ਉਹਨਾਂ ਨੂੰ ਜ਼ਰੂਰ ਮਿਲੋ, ਕਿਉਂਕਿ ਜਿਵੇਂ ਇਹਨਾਂ ਨੇ ਦੱਸ ਹੀ ਦਿੱਤਾ ਕਿ ਭਾਈ ਤੁਸੀਂ ਲੈਵਲ ਤਿੰਨ ਦੇ ਵਿੱਚ ਆਉਂਦੇ ਹੋ ਤੇ ਤੁਹਾਡੇ ਲਈ ਜਿਹੜੀ ਰੈਜ਼ੀਡੈਂਸੀ ਦਾ ਪਾਥਵੇ ਆ, ਉਹ ਵੀ ਥੋੜ੍ਹਾ ਜਿਹਾ ਨੇੜੇ ਆ। ਜਿਵੇਂ ਮੈਂ ਪੰਜਾਬੀ 'ਚ ਕਹਿੰਦਾ ਹੁੰਦਾ ਵੀ ਕੋਈ ਨਹੀਂ, ਮੋਟੇ ਟਾਹਣੇ ਨੂੰ ਹੱਥ ਪੈਣ ਵਾਲਾ ਹੀ ਆ, ਨੇੜੇ ਹੀ ਹੋ ਤੁਸੀਂ। ਅਤੇ ਮੈਨੂੰ ਲੱਗਦਾ ਕਿ ਮਿਲ ਲੈਣਾ ਚਾਹੀਦਾ ਜੀ, ਅਤੇ ਮਿਲ ਕੇ ਸਲਾਹ ਮਸ਼ਵਰਾ ਜਿਹੜਾ ਉਹ ਕਰ ਲਓ। ਅਤੇ ਹੋ ਸਕਦਾ ਕਿ ਕਈ ਵਾਰੀ ਆਪਾਂ ਅਣਜਾਣਪਣੇ ਦੇ ਵਿੱਚ ਹੀ ਇਹ ਸੋਚੀ ਜਾਈਏ ਕਿ ਨਹੀਂ ਯਾਰ, ਇਹ ਤਾਂ ਕੁਛ ਨਹੀਂ ਆ, ਮੇਰੀ ਤਾਂ ਕੋਈ ਖਾਸ ਜੋਬ ਨਹੀਂ ਆ। ਪਰ ਜਿਵੇਂ ਇਹਨਾਂ ਨੇ ਕਿਹਾ ਕਿ ਤੁਸੀਂ ਲੈਵਲ ਤਿੰਨ ਦੇ ਵਿੱਚ ਹੋ, ਤਾਂ ਜ਼ਰੂਰ ਇੱਕ ਵਾਰੀ ਮਿਲ ਕੇ ਜਿਹੜੀ ਸਲਾਹ ਮਸ਼ਵਰਾ ਲੈ ਲਓ। ਅਤੇ ਹੁਣ ਜਿਹੜੇ ਵੀਜ਼ੇ ਵਧਣਗੇ ਜੀ, ਕੰਡੀਸ਼ਨਸ ਕੀ ਕੀ ਰਹਿਣਗੀਆਂ, ਕੀ ਕਰਨਾ ਪਊਗਾ ਉਹਦੇ ਲਈ, ਇਹ ਵੀ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ।
ਹਾਂਜੀ, ਇਹਦੇ 'ਚ EMPLOYER ਨੂੰ ਐਕਰੀਡੀਟੇਸ਼ਨ ਚਾਹੀਦੀ ਪਹਿਲੀ ਗੱਲ ਜਿਹੜੀ, ਉਹ 'ਤੇ ਤਾਂ ਕੋਈ ਰਾਹਤ ਨਹੀਂ ਕਿਸੇ ਤਰ੍ਹਾਂ ਦੀ। ਫਿਰ ਜੋਬ ਚੈੱਕ ਕਰਨਾ ਪਊਗਾ ਨਵੇਂ ਸਿਰੇ ਤੋਂ ਜੋ ਇਹਨਾਂ ਨੇ ਲਿਖਿਆ, ਹਾਂਜੀ।
ਅੱਛਾ।
ਫਿਰ ਉਹਦੇ ਬੇਸ 'ਤੇ ਨਵਾਂ ਵਰਕ ਵੀਜ਼ਾ ਅਪਲਾਈ ਹੋਊਗਾ, ਹੈ ਨਾ। ਤਾਂ ਪ੍ਰੋਸੈਸ ਜਿਹੜੀ ਆ ਉਹ ਇੱਕ ਡੇਢ ਮਹੀਨੇ ਤੋਂ ਵੱਧ ਦੀ ਹੋ ਸਕਦੀ ਆ।
ਹੂੰ।
ਤਾਂ ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਹਾਡਾ ਵੀਜ਼ਾ ਟਾਈਮ ਨਾਲ ਮੁੱਕਣ ਵਾਲਾ ਅਤੇ ਤੁਸੀਂ ਇਹਨਾਂ 'ਚ ਔਕੂਪੇਸ਼ਨ 'ਚ ਕੰਮ ਕਰਦੇ ਆ, get in touch with us, ਸਾਡੇ ਨਾਲ ਗੱਲਬਾਤ ਕਰੋ। ਹੋ ਸਕਦਾ ਅਸੀਂ ਮੁੱਢ ਤੋਂ ਹੀ ਜਿਹੜੀ ਸਾਰੀ ਪ੍ਰੋਸੈਸ ਆ ਤੁਹਾਡੇ ਲਈ ਕਰਕੇ ਤੁਹਾਨੂੰ ਦੇ ਸਕੀਏ, ਦਸ ਦੋ ਦੋ ਸਾਲ ਦੇ ਵੀਜ਼ੇ ਵੱਧ ਸਕਣ।
ਜੀ।
ਇੱਕ ਗੱਲ ਹੋਰ ਮੈਂ ਤੁਹਾਡੇ ਥਰੂ ਐਨਕਰੇਜ ਕਰੂੰਗਾ ਹਰ ਬੰਦੇ ਨੂੰ, ਜਦੋਂ ਕੋਈ ਵੀ ਬੰਦਾ ਵੀਡੀਓ ਦੇਖਦਾ, ਮੈਨੂੰ ਕਈ ਵਾਰ ਫੋਨ ਆਉਂਦੇ ਨੇ, ਭਾਈ ਅਸੀਂ ਤੁਹਾਡੀ ਵੀਡੀਓ ਦੇਖੀ ਸੀਗੀ ਅਤੇ ਅਸੀਂ ਕਾਫੀ ਚਿਰ ਤੋਂ ਫੋਲੋ ਕਰਦੇ ਹਾਂ, ਤੁਸੀਂ ਸਹੀ ਸਲਾਹ ਦਿੰਦੇ ਹੋ।
ਹੂੰ।
ਅਤੇ ਮੈਂ ਇਹ ਸਾਰਿਆਂ ਨੂੰ ਐਨਕਰੇਜ ਕਰਦਾ ਵੀ ਜੇ ਤੁਸੀਂ ਵੀਡੀਓ ਦੇਖੀ ਆ, ਥੱਲੇ ਇੱਕ ਕਮੈਂਟ ਦੇ ਵਿੱਚ ਆਪਣਾ ਕੁਐਸਚਨ ਤੁਹਾਡਾ ਹੈਗਾ ਕੋਈ, ਜ਼ਰੂਰ ਪੁੱਛੋ, ਕਿਉਂਕਿ ਜਦੋਂ ਆਪਾਂ ਬੈਠਦੇ ਹਾਂ, ਆਪਾਂ ਇੱਕ ਸੈਗਮੈਂਟ ਇੱਦਾਂ ਦਾ ਰੱਖ ਸਕਦੇ ਹਾਂ ਜਿਹਦੇ ਜਿਹੜੇ ਕੁਐਸਚਨ ਆਏ ਹੋਏ ਆਪਾਂ ਉਹਨਾਂ ਦੇ ਆਨਸਰ ਦੇ ਸਕੀਏ, ਹੈ ਨਾ।
ਜੀ। ਹੂੰ। ਬਿਲਕੁਲ।
ਅਤੇ ਕੁਛ ਜਾਂਦਾ ਨਹੀਂ ਹੈ ਜੀ ਜੇ ਸਾਡੇ ਕੋਲ ਇਸ ਗੱਲ ਦੇ ਉੱਤੇ ਕੋਈ ਓਪੀਨੀਅਨ ਆ, ਕੋਈ ਨੌਲੇਜ ਆ ਜਿਹੜੀ ਆਪਾਂ ਸ਼ੇਅਰ ਕਰ ਸਕਦੇ ਹਾਂ, ਮੈਂ ਉਹ ਦੇਣਾ ਚਾਹੂੰਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਉਹਦੇ 'ਚ।
ਬਿਲਕੁਲ।
ਜਿਹੜੇ ਜ਼ਿਆਦਾਤਰ ਬੰਦੇ ਅਸੀਂ ਜਿਨ੍ਹਾਂ ਨੂੰ ਮਿਲਦੇ ਹਾਂ, ਉਹ ਆਪਣੇ ਕਿਸੇ ਨਾ ਕਿਸੇ ਤੋਂ ਕਿੱਦਾਂ ਦੀ ਸਲਾਹ ਲੈ ਕੇ ਸਾਨੂੰ ਸਾਡੇ ਕੋਲ ਪਹੁੰਚਦੇ ਵੀ ਫਲਾਣੇ ਦਾ ਵੀਜ਼ਾ ਇੱਦਾਂ ਹੋ ਗਿਆ, ਫਲਾਣੇ ਦਾ ਇੱਦਾਂ ਹੋ ਗਿਆ।
ਹੂੰ।
ਅਸੀਂ ਜਦੋਂ ਉਹਨਾਂ ਨੂੰ ਇਹ ਕਹੀਦਾ ਵੀ ਭਾਈ ਤੁਹਾਨੂੰ ਉਹਨਾਂ ਨੇ ਵੀਜ਼ੇ ਦੀ ਕਾਪੀ ਦਿਖਾਈ ਆ, ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਉਹਨਾਂ ਦਾ ਹੋ ਗਿਆ?
ਹੂੰ।
ਕਿਉਂਕਿ ਇੰਨੀ ਮਿਸ ਇਨਫੋਰਮੇਸ਼ਨ ਆ ਮਾਰਕੀਟ ਦੇ ਵਿੱਚ, ਇੰਨੇ ਲੋਕ ਗਲਤ ਗਾਈਡ ਹੋਏ ਹੋਏ ਨੇ, ਹਰ ਇੱਕ ਤੱਕ ਪਹੁੰਚਿਆ ਨਹੀਂ ਜਾ ਸਕਦਾ, ਹੈ ਨਾ।
ਜੀ। ਜੀ।
ਤਾਂ ਹਰ ਇੱਕ ਦੀ ਹੈਲਪ ਆਪਾਂ ਉਸ ਲੈਵਲ 'ਤੇ ਕਰ ਵੀ ਨਹੀਂ ਸਕਦੇ। ਤਾਂ ਸੌਖਾ ਤਰੀਕਾ ਕੀ ਆ ਵੀ ਤੁਹਾਡੇ ਮੀਡੀਅਮ ਦੇ ਥਰੂ, ਤੁਹਾਡੇ ਮਾਧਿਅਮ ਥਰੂ ਮੈਂ ਇਹ ਕਹਿੰਦਾ ਵੀ ਲੋਕ ਜਿੰਨਾ ਵੱਧ ਤੋਂ ਵੱਧ ਆਪਣਾ ਕਮੈਂਟ 'ਚ ਕੁਐਸਚਨ ਪੁੱਛਣ, ਅਸੀਂ ਪੂਰਾ ਉਹਨੂੰ ਕੋਸ਼ਿਸ਼ ਕਰਾਂਗੇ ਜੀ ਅਗਲੇ ਸੈਗਮੈਂਟ 'ਚ ਕਵਰ ਕਰਨ ਦੀ, ਇਕੱਲੇ ਇਕੱਲੇ ਆਨਸਰ।
ਜੀ। ਸੋ ਬਿਲਕੁਲ ਜੀ, ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਜਿੰਨੇ ਕੁ ਸਾਡੇ ਕੋਲ ਕੁਐਸਚਨ ਆਉਣ, ਪਰ ਹੋਣ ਜੈਨੂਅਨ ਕਈ ਵਾਰੀ ਬਹੁਤ ਕੁਐਸਚਨ ਜਿਹੜਾ ਰਿਪੀਟ ਹੁੰਦਾ ਰਹਿੰਦਾ ਅਤੇ ਹਰ ਵਾਰੀ ਉਹਦੀ ਗੱਲ ਆ ਜਿਹੜੀ ਨਹੀਂ ਵੀ ਕੀਤੀ ਜਾ ਸਕਦੀ।
ਹੂੰ ਹੂੰ
ਜਿਵੇਂ ਇੱਕ ਕੁਐਸਚਨ ਮੈਂ ਦੱਸਦਾ ਜੀ, ਲੈਵਲ ਫੋਰ ਫਾਈਵ ਵਾਲਿਆਂ ਦੇ ਪਾਰਟਨਰਸ ਦਾ ਕੀ ਬਣੂਗਾ? ਇਹ ਸਾਡੇ ਹਰ ਪ੍ਰੋਗਰਾਮ ਦੇ ਥੱਲੇ ਕਮੈਂਟ ਹੁੰਦਾ ਅਤੇ ਇਹਦੇ 'ਤੇ ਅਸੀਂ ਬਹੁਤ ਵਾਰੀ ਗੱਲ ਆ ਜਿਹੜੀ ਕਰ ਚੁੱਕੇ ਹਾਂ।
ਹਾਂ ਹਾਂ
ਇੱਕ ਵਾਰੀ ਚਲੋ ਇਹਦਾ ਆਨਸਰ ਤੁਸੀਂ ਫੇਰ ਦੇ ਦਿਓ ਜੀ।
ਠੀਕ ਹੈ ਜੀ। ਲੈਵਲ ਫੋਰ ਐਂਡ ਫਾਈਵ ਦੇ ਵਿੱਚ ਇਹ ਆ ਕਿ ਜੇ ਤਾਂ ਅਗਰ ਪਾਰਟਨਰ ਦਾ ਵੀਜ਼ਾ ਆਲਰੇਡੀ ਪਿਛਲੇ ਸਾਲ ਜੂਨ, I think ਛੱਬੀ ਜੂਨ ਆ ਤੋਂ ਪਹਿਲਾਂ ਦਾ ਲੱਗਿਆ ਹੋਇਆ ਅੰਡਰ ਪਾਰਟਨਰਸ਼ਿਪ ਇੱਥੇ ਆਲਰੇਡੀ, ਤਾਂ ਅੱਗੇ ਵੱਧ ਜੂਗਾ।
ਜੀ।
ਜਾਂ ਲੱਗ ਲੱਗਿਆ ਰਹੂਗਾ। ਜੇ ਉਹਨਾਂ ਨੂੰ ਐਕਸਟੈਂਸ਼ਨ ਮਿਲਦੀ ਹੈ ਤਾਂ ਪਾਰਟਨਰ ਨੂੰ ਵੀ ਮਿਲ ਜੂਗੀ, ਨਹੀਂ ਤਾਂ ਨਹੀਂ ਮਿਲੂਗਾ। ਜੇ ਹੁਣ ਬੰਦਾ ਜੌਬ ਕਰ ਰਿਹਾ ਤਾਂ ਪਹਿਲੀ ਵਾਰ ਤੁਸੀਂ ਅਪਲਾਈ ਕਰ ਰਹੇ ਆ ਲੈਵਲ ਫੋਰ ਦੇ ਪਾਰਟਨਰ ਦੇ ਤੌਰ 'ਤੇ, ਹੈ ਨਾ, ਤੁਸੀਂ ਜਨਰਲ ਵਿਜ਼ਟਰ ਅਪਲਾਈ ਕਰ ਸਕਦੇ ਆ।
ਜੀ। ਹੂੰ
ਈਵਨ ਪਾਰਟਨਰ ਵੀਜ਼ਾ ਜਿਹਨੂੰ ਮਿਲੂਗਾ ਵੀ, ਉਹਦੀ ਜਿਹੜੀ ਸੈਲਰੀ ਆ A E W B holder ਦੀ, ਉਹ ਛੱਬੀ ਡਾਲਰ ਪਚਾਸੀ ਸੈਂਟ ਘੰਟੇ ਦੀ ਚਾਹੀਦੀ ਹੈ।
ਹੂੰ ਹੁਣ ਤਾਂ ਮਿਲੂਗਾ।
ਹਾਂਜੀ, ਇਹ ਦੋ ਚੀਜ਼ਾਂ। ਹਾਂਜੀ, ਉਹਨੂੰ ਤਾਂ ਮਿਲੂਗਾ, ਉਹਨੂੰ ਅੱਗੇ ਜਿਹੜਾ ਵੀਜ਼ਾ ਤਾਂ ਹੀ ਮਿਲਣਾ।
ਜੀ।
ਅਤੇ ਉਹਨਾਂ ਦੇ ਬੱਚਿਆਂ ਨੂੰ ਵੀ ਜਿੱਦਾਂ ਮੈਨੂੰ ਲੱਗਦਾ ਕੋਈ fifty five thousand plus annual salary ਹੋਵੇ, ਉਹ ਓਨਾ ਹੀ ਬਣਦਾ, ਛੱਬੀ ਪਚਾਸੀ ਹੀ ਬਣਦਾ, ਜੇ ਉਹਨਾਂ ਦਾ ਡਿਪੈਂਡੈਂਟ ਚਾਈਲਡ ਸਟੂਡੈਂਟ ਵੀਜ਼ਾ ਅੱਗੋਂ ਲੈਣਾ ਉਹਨਾਂ ਨੇ, ਹੈ ਨਾ, A W B.
ਜੀ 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 ਹੂੰ ਤੇ ਇਹ ਕੁਐਸਚਨ ਅਕਸਰ ਸਾਨੂੰ ਜਿਹੜਾ ਇਹ ਪੁੱਛਿਆ ਜਾਂਦਾ ਤੇ ਇਹਦੇ ਤੇ ਗੱਲਬਾਤ ਅਸੀਂ ਮੋਸਟਲੀ ਜਿਹੜੀ ਕੀਤੀ ਹੈ ਕਿ ਭਾਈ ਫਿਲਹਾਲ ਜਿਹੜਾ ਕੰਮ ਔਖਾ ਲੈਵਲ ਫੋਰ ਫਾਈਵ ਵਾਲਿਆਂ ਲਈ, ਤੇ ਤੁਸੀਂ ਵਿਜ਼ਟਰ ਜਿਹੜਾ ਵੀਜ਼ਾ ਉਹ ਲੈ ਸਕਦੇ ਹੋ। ਤੇ ਪਰ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਜੀ ਕਿ ਜਿੰਨੇ ਵੀ ਤੁਹਾਡੇ ਕਮੈਂਟਸ ਆਉਣ, ਜਿੰਨੇ ਵੀ ਤੁਹਾਡੇ ਕੁਐਸਚਨ ਹੋਣ, ਉਹਨਾਂ ਨੂੰ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਤੇ ਚੰਗਾ ਲੱਗਦਾ ਜੀ ਜਦੋਂ ਤੁਸੀਂ ਰਿਵਿਊ ਦਿੰਦੇ ਹੋ, ਇੰਦਰ ਜੀ ਉਹਨਾਂ ਨੂੰ ਤੁਸੀਂ ਕਾਲ ਕਰਦੇ ਹੋ, ਉੱਥੇ ਦੱਸਦੇ ਹੋ ਕਿ ਅਸੀਂ ਪ੍ਰੋਗਰਾਮ ਦੇਖਿਆ ਸੀ ਜੀ, ਅਸੀਂ ਤਾਂ ਤੁਹਾਨੂੰ ਕਾਲ ਕੀਤੀ ਹੈ, ਇਹ ਸਾਡਾ ਕੁਐਸਚਨ ਆ। ਤੇ ਇਹਨਾਂ ਤੋਂ ਵੀ ਫੀਡਬੈਕ ਆ ਜਿਹੜੀ ਫਿਰ ਸਾਨੂੰ ਮਿਲਦੀ ਆ ਕਿ ਆਪਣਾ ਪ੍ਰੋਗਰਾਮ ਆ ਜੀ ਜਿਹੜਾ ਉਹ ਇੰਨੇ ਬੰਦਿਆਂ ਨੇ ਦੇਖਿਆ, ਇੰਨੀਆਂ ਕਾਲ ਸਾਨੂੰ ਆਈਆਂ। ਤੇ ਦੱਸਿਆ ਜ਼ਰੂਰ ਕਰੋ, ਕਮੈਂਟ ਕਰ ਸਕਦੇ ਆ ਜ਼ਰੂਰ ਕਰੋ, ਪਰ ਤੁਹਾਡਾ ਜੇ ਕੋਈ ਪਰਸਨਲ ਰੀਜ਼ਨ ਆ, ਕੋਈ ਪਰਸਨਲ ਇਨਫੋਰਮੇਸ਼ਨ ਤੁਸੀਂ ਨਹੀਂ ਸਾਹਮਣੇ ਲਿਆਉਣੀ ਚਾਹੁੰਦੇ, ਤਾਂ ਮੇਰੇ ਖਿਆਲ ਨਾਲ ਉਹਦੇ ਲਈ ਸਕਰੀਨ 'ਤੇ ਫਿਰ ਨੰਬਰ ਆ ਜਿਹੜੇ ਚੱਲਦੇ ਆ ਤੇ ਪਰਸਨਲ ਗੱਲਬਾਤ ਤੁਸੀਂ ਉੱਥੇ ਕਰੋ। ਪਰ ਜੇ ਕੋਈ ਚੀਜ਼ ਤੁਹਾਨੂੰ ਲੱਗਦੀ ਹੈ ਕਿ ਨਹੀਂ ਇਹ ਕੁਐਸਚਨ ਆਪਾਂ ਨੂੰ ਪੁੱਛ ਲੈਣਾ ਚਾਹੀਦਾ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛੋ ਤੇ ਅਸੀਂ ਤੁਹਾਡਾ ਅਗਲੇ ਪ੍ਰੋਗਰਾਮ ਦੇ ਵਿੱਚ ਕੁਐਸਚਨ ਆ ਜਿਹੜਾ ਜ਼ਰੂਰ ਸ਼ਾਮਿਲ ਕਰਾਂਗੇ। ਤੇ ਕੋਸ਼ਿਸ਼ ਕਰਾਂਗੇ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਲਾਈਵ ਪ੍ਰੋਗਰਾਮ ਆ ਜਿਹੜਾ ਉਹ ਵੀ ਰੱਖਿਆ ਜਾਵੇ, ਜਿਹਦੇ 'ਚ ਤੁਸੀਂ ਨਾਲ ਦੀ ਨਾਲ ਕੁਐਸਚਨ ਪੁੱਛੋ ਤੇ ਜਿਹੜੀ ਨਾਲ ਦੇ ਨਾਲ ਅਸੀਂ ਜਿਹੜੇ ਸਾਡੇ ਕੋਲ ਮਾਹਿਰ ਹੈਗੇ ਆ ਤੇ ਉਹਨਾਂ ਤੋਂ ਤੁਹਾਡੇ ਜਿਹੜੇ ਕੁਐਸਚਨ ਦੇ ਆਨਸਰ ਆ, ਉਹਨਾਂ ਦਾ ਜਿਹੜਾ ਸਹੀ ਜਵਾਬ ਆ ਉਹ ਲੈਣ ਦੀ ਕੋਸ਼ਿਸ਼ ਕਰੀਏ। ਤੇ ਜਾਂਦੇ ਜਾਂਦੇ ਹੁਣ ਇੱਕ ਵਾਰੀ ਥੋੜ੍ਹੀ ਜਿਹੀ ਅਪਡੇਟ ਹੋਰ ਦੇ ਦਿਓ ਵੀ ਕਿਹਨਾਂ ਕਿਹਨਾਂ ਨੂੰ ਰਾਹਤ ਆ ਜਿਹੜੀ ਤਿੰਨ ਨਵੰਬਰ ਤੋਂ ਮਿਲ ਰਹੀ ਆ ਤੇ ਕਿਹਨਾਂ ਨੂੰ ਲਾਭ ਮਿਲੂਗਾ।
ਜਿਹੜੇ ਇਹ ਆਪਾਂ ਇਕਾਨਵੇਂ ਕਿੱਤੇ ਇਹਨਾਂ ਨੇ ਅੱਜ ਸ਼ਾਮਲ ਕੀਤੇ ਆ ਐਨ ਓ ਐਲ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜਾ ਬੰਦਾ ਕੰਮ ਕਰ ਰਿਹਾ ਉਹਨੂੰ ਤਿੰਨ ਸਾਲ ਦਾ ਐਕਸਪੀਰੀਅੰਸ ਅਗਰ ਜੋਬ 'ਚ ਹੋ ਚੁੱਕਿਆ ਜਾਂ ਉਹਦੇ ਕੋਲ ਕੁਆਲੀਫਿਕੇਸ਼ਨ ਆ ਲੈਵਲ ਫੋਰ ਦੀ, ਉਹਨੂੰ ਅੱਗੋਂ ਦੋ ਸਾਲ ਦਾ ਵੀਜ਼ਾ ਹੋਰ ਮਿਲ ਸਕਦਾ।
ਹੂੰ
ਉਹਦੇ 'ਤੇ ਮੈਕਸੀਮਮ ਕੰਟੀਨਿਊ ਸਟੇ ਜਿਹੜਾ ਉਹ ਨਹੀਂ ਲੱਗੂਗਾ, ਜਿਹੜਾ ਮਤਲਬ ਤਿੰਨ ਸਾਲ ਤੋਂ ਪੰਜ ਸਾਲ ਦਾ ਵਧਾ ਕੇ ਕਰ ਦਿੱਤਾ ਜਾਊਗਾ, ਯਾਨੀ ਦੋ ਦੋ ਸਾਲ ਦਾ ਟਾਈਮ ਹੋਰ ਸਾਰਿਆਂ ਨੂੰ ਮਿਲ ਸਕਦਾ ਇਹਦੇ ਅੰਦਰ।
ਹੂੰ ਜੀ ਜੀ ਤੇ ਇਹਦੇ 'ਚ ਕੋਈ ਰੈਜ਼ੀਡੈਂਸੀ ਪੀ ਆਰ ਪਾਉਣ ਲਈ ਵੀ ਕੋਈ ਰਾਹਤ ਹੈ?
ਨਹੀਂ ਜੀ, ਇਹ ਸਿਰਫ ਤੇ ਸਿਰਫ A E W B ਲਈ ਚੇਂਜਸ ਆਏ ਆ, ਐਕਰੀਡੇਟਿਡ EMPLOYER work visa.
ਹੂੰ
ਹੁਣ ਮੰਨ ਲਓ ਕਿ ਐਨ ਓ ਐਲ ਦੇ ਉੱਤੇ ਤੁਹਾਡਾ ਓਕਿਊਪੇਸ਼ਨ ਲਿਸਟਡ ਨਹੀਂ ਹੈਗਾ ਹਜੇ, ਇਮੀਗ੍ਰੇਸ਼ਨ ਇਹ ਕਹਿੰਦੀ ਹੈ ਕਿ ਵੀ ਤੁਸੀਂ A E W B ਲਈ ਐਲੀਜੀਬਲ ਵੀ ਨਹੀਂ ਹੈਗੇ ਹਜੇ, ਨਵੇਂ ਸਿਰੇ ਤੋਂ ਤੁਹਾਨੂੰ।
ਜੀ। ਹੂੰ
ਹੁਣ ਤੁਸੀਂ ਕਿਸੇ ਇੱਦਾਂ ਦੀ ਜੋਬ 'ਚ ਕੰਮ ਕਰ ਰਹੇ ਆ, ਵੈਸੇ ਤਾਂ ਬੜੀ ਰੇਅਰ ਗੱਲ ਆ ਇਹ ਵੀ ਜਿਹੜੀ ਐਨ ਐਨ ਓ ਐਲ 'ਤੇ ਐਗਜ਼ਿਸਟ ਨਹੀਂ ਕਰਦੀ, ਕਿੱਤਾ ਐਗਜ਼ਿਸਟ ਨਹੀਂ ਕਰਦਾ, ਫਿਰ ਤੁਸੀਂ A E W B ਨਹੀਂ ਪਾ ਸਕਦੇ ਉਹਦੇ 'ਤੇ।
ਜੀ।
ਅਤੇ ਇਹ ਰੈਜ਼ੀਡੈਂਸ ਲਈ ਰੂਲ ਨਹੀਂ ਲਾਗੂ ਹੁੰਦੇ, ਰੈਜ਼ੀਡੈਂਸ ਐਂਜ਼ਸਕੋ ਹੀ ਚੱਲੂਗਾ ਜੇ ਜਿੰਨੇ ਚਿਰ ਤੱਕ ਇਮੀਗ੍ਰੇਸ਼ਨ ਉਹਦੀ ਕੋਈ ਅਨਾਉਂਸਮੈਂਟ ਕਰਕੇ ਇਹ ਨਹੀਂ ਦੱਸਦੀ ਵੀ ਹੁਣ ਐਨ ਓ ਐਲ 'ਤੇ ਚੱਲ ਰਹੀ ਹੈ ਇਹ।
ਜੀ।
ਹੈ ਨਾ।
ਤੇ ਸਾਰੀ ਇਨਫੋਰਮੇਸ਼ਨ
ਜਾਵਾਂ ਜਾਵਾਂਗੇ ਜ਼ਰੂਰ, ਪਰ ਉਹ ਕਹਿ ਲਓ ਵੀ ਮਹੀਨੇ ਨੂੰ ਹੋ ਜਾਵੇ, ਛੇ ਮਹੀਨਿਆਂ ਨੂੰ ਹੋ ਜਾਵੇ, ਪਰ ਹੋਊਗਾ ਜ਼ਰੂਰ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਆਉਣ ਵਾਲੇ ਟਾਈਮ 'ਚ ਜਿਹੜਾ ਇਹ ਚੇਂਜ ਹੋਊਗਾ।
ਹਾਂ,
ਅਤੇ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਕਈ ਵਾਰੀ ਅੱਧੇ ਘੰਟੇ ਦੇ ਪ੍ਰੋਗਰਾਮ ਦੇ ਵਿੱਚ ਦਿੱਤੀ ਵੀ ਨਹੀਂ ਜਾ ਸਕਦੀ, ਅਤੇ ਮੈਂ ਬੇਨਤੀ ਇਹੀ ਕਰੂੰਗਾ ਜੀ ਕਿ ਜੇਕਰ ਤੁਹਾਡੇ ਮਨ 'ਚ ਫਿਰ ਵੀ ਕੋਈ ਗੱਲ ਹੈਗੀ ਆ ਅਤੇ ਤੁਸੀਂ ਪਰਸਨਲ ਇਹਨਾਂ ਦੇ ਫੋਨ 'ਤੇ, ਫੋਨ ਸਕਰੀਨ 'ਤੇ ਨੰਬਰ ਚੱਲ ਹੀ ਰਿਹਾ, ਤੁਸੀਂ ਉੱਥੇ ਜਿਹੜੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਤੇ ਜੇਕਰ ਤੁਹਾਨੂੰ ਲੱਗਦਾ ਕਿ ਕਮੈਂਟ ਬਾਕਸ 'ਚ ਆਪਾਂ ਨੂੰ ਕੁਐਸਚਨ ਆ ਜਿਹੜਾ ਕਰ ਲੈਣਾ ਚਾਹੀਦਾ, ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਕੁਐਸਚਨ ਆ ਜਿਹੜਾ ਉਹ ਜ਼ਰੂਰ ਕਰਿਓ ਅਤੇ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਜਿਹੜਾ ਜਵਾਬ ਆ ਉਹ ਦੇਣ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ। ਸੋ ਇੰਦਰ ਜੀ, ਤੁਸੀਂ ਸਟੂਡੀਓ ਆਏ, ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਇੰਦਰ ਸਿੰਘ ਹੋਰੀ, ਜਿਨ੍ਹਾਂ ਨੇ ਆਪਾਂ ਨੂੰ ਅਹਿਮ ਜਾਣਕਾਰੀ ਅੱਜ ਸਾਂਝੀ ਕੀਤੀ ਹੈ ਜੀ। ਤਿੰਨ ਨਵੰਬਰ ਤੋਂ ਇਕਾਨਵੇਂ ਕਿੱਤੇ ਆ ਨਿਊਜ਼ੀਲੈਂਡ ਦੇ ਵਿੱਚ ਜਿਹਦੇ 'ਚ ਕੰਮ ਕਰਨ ਵਾਲਿਆਂ ਨੂੰ ਜਿਹੜੀ ਰਾਹਤ ਭਰੀ ਥੋੜ੍ਹੀ ਖਬਰ ਆ ਉਹ ਜ਼ਰੂਰ ਆਈ ਆ। ਸੋ ਇਹ ਚੇਂਜਿਸ ਆ ਜਿਹੜੇ ਅਕਰੈਡਿਟ EMPLOYER work ਵੀਜ਼ੇ ਵਾਲਿਆਂ ਦੇ ਲਈ ਆ, ਅਤੇ ਇਕਾਨਵੇਂ ਕਿੱਤਿਆਂ 'ਚ ਮੋਸਟਲੀ ਜੇ ਆਪਾਂ ਗੱਲ ਕਰੀਏ ਤਾਂ ਖੇਤੀਬਾੜੀ ਜਿਹੜੇ ਆਪਣੇ ਮੁੰਡੇ ਕੰਮ ਕਰਦੇ ਆ, ਉਹਨਾਂ ਦੇ ਲਈ ਵੱਡੀ ਰਾਹਤ ਭਰੀ ਖਬਰ ਜਿਹੜੀ ਇਹ ਆਈ ਆ। ਅਤੇ ਜੇਕਰ ਤੁਹਾਡਾ ਫਿਰ ਵੀ ਕੋਈ ਪਰਸਨਲ ਕੁਐਸਚਨ ਹੈਗਾ ਤਾਂ ਇਮੀਗ੍ਰੇਸ਼ਨ ਮਾਹਿਰ ਇੰਦਰ ਸਿੰਘ ਉਹਨਾਂ ਨੂੰ ਤੁਸੀਂ ਗੱਲਬਾਤ ਜਿਹੜੀ ਇਹਨਾਂ ਨਾਲ ਕਰ ਸਕਦੇ ਹੋ। ਇੱਥੇ ਹੀ ਹੁਣ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ NZ Punjabi News. ਧੰਨਵਾਦ, ਸਤਿ ਸ਼੍ਰੀ ਅਕਾਲ।